ਖੇਡਣ ਗਿਆ ਤੇ ਅਸੀਂ ਤਾਂ ਬਹੁਤ ਤਗੜੀ ਟੀਮ ਬਣਾਈ ਸੀ, ਪਰ ਇਹ ਬੰਦੇ ਨੇ ਅਪਸੈਟ ਕਰ ਸਾਨੂੰ ਕਰਕੇ ਬਹੁਤ ਤਗੜਾ ਖੇਡ ਗਿਆ। ਫਾਈਨਲ 'ਚ ਇਕੱਲਾ ਹੀ ਪਲੇਅਰ ਇਹ ਦੂਸਰੀ ਟੀਮ ਫਾਈਨਲ 'ਚ ਲੈ ਗਿਆ। ਕਿੱਦਾਂ ਹਨਾ, ਕਈ ਵਾਰੀ ਕਿਸੇ ਬੰਦੇ ਨਾਲ ਜਾਂ ਕਿਸੇ ਤਰ੍ਹਾਂ ਦਾ ਵੀ ਪਿਆਰ ਕਹਿ ਲਓ, ਉਹ ਸਾਡਾ ਇੱਕ ਇੱਕ ਕਲਿੱਕ ਦੇ ਵਿੱਚ ਹੋ ਜਾਂਦਾ।
ਹਾਂਜੀ ਹਾਂਜੀ ਇਹ ਤਾਂ ਹੈ।
ਸਾਡਾ ਵੀ ਇੱਦਾਂ ਹੀ ਹੋਇਆ।
ਅੱਛਾ ਅੱਛਾ।
ਸਾਨੂੰ ਇੱਦਾਂ ਲੱਗਦਾ ਵੀ ਜਿੱਦਾਂ ਅਸੀਂ ਦੋ ਪੀੜ੍ਹੀਆਂ ਤੋਂ ਪਿੱਛੇ ਤੋਂ ਜਾਂ- ਜਾਣਦੇ ਸੀ ਆਪਸ ਵਿੱਚ ਹੀ।
ਇਹ ਕਿ ਕੋਈ ਇੱਦਾਂ ਦੀ ਯਾਦਗਾਰੀ ਕੋਈ ਪਲ ਸੰਦੀਪ ਬਾਈ ਨਾਲ?
ਇੱਕ ਵਾਰੀ ਹੈਪਨ ਜਿੱਦਾਂ ਹੋਇਆ, ਬੇਕਰਸਫੀਲਡ ਦੇ ਵਿੱਚ ਅਸੀਂ Kabaddi ਦਾ ਸਾਡਾ ਮੈਚ ਸੀਗਾ ਕੈਨੇਡਾ ਦੇ ਨਾਲ।
ਹੂੰ।
ਇੱਕ ਪਲੇਅਰ ਸੀ ਗੁਰਪ੍ਰੀਤ, ਅਸੀਂ ਉਹਨੂੰ ਨਾਲ ਲੈ ਕੇ ਗਏ ਬਈ ਉਹ ਰੋਣ ਲੱਗ ਪਿਆ ਗਰਾਊਂਡ ਉੱਤੇ ਖੜੇ।
ਹੂੰ। ਹਾਂ।
ਕਹਿੰਦਾ ਤੂੰ ਮੈਨੂੰ ਥੱਪੜ ਮਾਰ ਕੇ ਲਿਜਾ ਸਕਦਾ ਸੀ, ਤੂੰ ਮੇਰਾ ਪੇ ਆ, ਅੱਜ ਮੈਂ ਮੰਨਦਾ ਤੈਨੂੰ ਦਿਲੋਂ, ਕਹਿੰਦਾ ਪਰ ਤੂੰ ਮੇਰੇ ਗੋਡੀ ਹੱਥ ਕਿਉਂ ਲਾਇਆ?
ਹਾਂ। ਹੂੰ। ਹੂੰ। ਹੂੰ।
ਅਸਲਾ ਨਹੀਂ ਲੈਂਦੇ ਹਨਾ ਵੀ, ਇਹ ਨਹੀਂ ਕਹਿੰਦੇ ਵੀ ਸਾਰੇ ਇੱਜ਼ਤ ਇੰਨਾ ਕਰਦੀ, ਬਾਕੀ ਵੀ ਸਾਰਿਆਂ ਦੇ ਸਾਡੇ ਨਾਲ ਕਿਹੜੇ ਕਲੱਬ ਆ, ਸਾਡੇ ਫੈਡਰੇਸ਼ਨ ਬੰਦੇ ਆ ਤੇ ਇੰਡੀਆ ਚੱਲਦੇ ਸੀ ਆ, ਆਪਣੇ ਵੈਨਕੂਵਰ ਹੋਇਆ, ਆਪਣੇ ਮੈਟਰੋ ਹੋਇਆ, ਸਾਰੇ ਪ- ਪਰਿਵਾਰ ਵਿੱਚ ਸਾਰੇ ਇੰਨੀ ਰਿਸਪੈਕਟ ਕਰਦੇ ਵੀ ਇਹ ਫੈਮਿਲੀ ਦਾ ਮੈਨੂੰ ਹੈੱਡ ਸਮਝ ਕੇ ਗੱਲ ਕਰਦੇ ਤਾਂ ਵੀ ਬਹੁਤ ਜ਼ਿਆਦਾ ਇੱਜ਼ਤ ਮਾਣ
ਹੂੰ। ਹਾਂਜੀ। ਖਰਚੇ ਹੁੰਦੇ ਆ। ਔਰ ਫਾਈਨਲ ਜਦੋਂ ਹੁੰਦਾ ਨਾ ਤੇ ਉਦੋਂ ਕਈ ਵੇਲੇ ਹੁੰਦਾ ਕਿ ਜਾਣੀ ਉਹ ਖਰਾਬ ਜਿਹਾ ਹੋ ਜਾਂਦਾ ਕਿ ਬਿਲਕੁਲ ਕਿ ਲੋਕ ਵਿੱਚ ਆ ਜਾਂਦੇ ਆ, ਕੋਈ ਪੈਸੇ ਦੇਣ ਲਈ ਵਿੱਚ ਆ ਜਾਂਦਾ ਹਨਾ, ਜਾਂ ਕੋਈ ਹਾਂਜੀ ਹਾਂਜੀ।
ਕਰਦੇ ਹਨ। ਗਵਾਹੀਆਂ ਚੱਲ ਰਹੀਆਂ ਹਲੇ, ਹੁਣ ਹਲੇ ਆਪਣੇ ਆਪਣੇ ਸੰਦੀਪ ਦੇ ਭਰਾ ਅਹ, ਦੀ ਆਪਣੇ ਫੌਜੀ ਦੀ ਗਵਾਹੀ ਆ, ਫਿਰ ਹੋਰ ਜਿਹੜੇ ਨੇ ਗਵਾਹੀਆਂ ਚੱਲ ਰਹੀਆਂ। ਇੱਦਾਂ ਦੇ ਜਿਹੜੇ ਹੈਪਨ ਹੋ ਜਾਂਦੇ ਆ ਨਾ, ਬਹੁਤ ਬੰਦੇ ਬੈਕਅਪ ਤੇ ਸਾਡੀ ਹੈਲਪ ਕਰ ਰਹੇ ਆ, ਅਸੀਂ ਧੰਨਵਾਦ ਕਰ ਉਹਨਾਂ ਦਾ ਕਰਦੇ ਹਾਂ।
ਹਾਂਜੀ। ਜੀ।
ਕੋਈ ਬੰਦੇ ਨਹੀਂ ਫਰੰਟ ਤੇ ਆਉਣਾ ਮੰਗਦੇ, ਕੋਈ ਚੀਜ਼ਾਂ ਸਾਰੇ ਸੇਫਟੀ ਮੰਗਦੇ, ਸਾਰਾ ਕੁਝ ਚੀਜ਼ਾਂ। ਕਈ ਕਈਆਂ ਤੇ ਉਮੀਦ ਸੀ ਉਹ ਉਹ ਨਹੀਂ ਵੀ ਦੇ ਰਹੇ, ਉਹ ਨੱਕੀ ਦੇ ਨਹੀਂ ਸੀ ਰਿਹਾ, ਕਿਉਂਕਿ ਜਦੋਂ ਕੁਦਰਤੀ ਕਹਾਵਤ ਹੈ, ਜਦੋਂ ਜੀਂਦੇ ਬੰਦੇ ਦੇ ਨਾਲ ਹੋਰ ਹੈ, ਜਦੋਂ ਬੰਦਾ ਚਲੇ ਜਾਂਦਾ, ਜਦੋਂ ਟਾਈਮ ਪੈਣ ਲੱਗ ਪੈਂਦਾ ਹਨਾ। ਸਾਡਾ ਭਰਾ ਕਿਸੇ ਦਾ ਸੀ, ਤੁਸੀਂ ਕਿਸੇ ਦਾ ਸਾਨਾ ਵੀ ਮੇਰੇ ਨਾਲ ਪਹਿਲਾਂ ਜਾਣਦੇ ਬਹੁਤ ਪਲੇਅਰ ਹਨ, ਉਹਨਾਂ ਨੂੰ ਜਾਣਦੇ ਸੀ ਹਨਾ।
ਹਾਂਜੀ।
ਉਹ ਤੁਸੀਂ ਦੱਸੋ ਸ਼ਰੇਆਮ ਗਰਾਊਂਡ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰਤਾ ਗਿਆ।
ਹਾਂਜੀ।
ਇਹ ਹੈਪਨ ਕਿਸੇ ਨਾਲ ਵੀ ਹੋ ਸਕਦਾ।
ਬਿਲਕੁਲ।
ਕਈ ਮੈਂ ਨਾਂ ਨਹੀਂ ਕਿਸੇ ਦਾ ਲੈ ਸਕਦਾ, ਕਈਆਂ ਨੇ ਤਾਂ ਉਮੀਦੋਂ ਵੱਧ ਦਿੱਤਾ, ਕਈਆਂ ਨੇ ਜਿੰਨਾ ਸਾਥ ਦੇਣਾ ਚਾਹੀਦਾ ਸੀ ਨਹੀਂ ਦਿੱਤਾ।
ਹਾਂਜੀ। ਨਹੀਂ ਦਿੱਤਾ।
ਦਿਲ 'ਚ ਦਲੇਰੀ ਤੇ ਇਨਸਾਨੀਅਤ ਵੀ ਬੜੀ ਆ, ਜੱਟ ਦੀ ਗੁੱਡੀ ਕਹਿੰਦੇ ਅੰਬਰਾਂ 'ਚ ਚੜ੍ਹੀ ਐ। ਆਹ ਖੇਡਦੇ ਨੂੰ ਹੋ ਗਏ ਬਾਈ ਸਾਲ ਤੇ ਉਂਗਲੀ ਅੱਜ ਵੀ ਖੜੀ ਆ। ਲੋਕੀ ਗੱਲਾਂ ਕਰਦੇ ਆ ਵੀ ਨੰਗਲ ਅੰਬੀਆਂ ਵਾਲੇ ਦੀ ਤਾਂ Kabaddi ਬੜੀ ਆ, ਆਹ ਨੰਗਲ ਅੰਬੀਆਂ ਵਾਲੇ ਦੀ ਤਾਂ Kabaddi ਬੜੀ ਐ। ਆਓ ਸੰਦੀਪ ਦੇਖਦੇ ਆ।
Like and subscribe to my dad's YouTube channel.
ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਦੋਸਤੋ, ਸਵਾਗਤ ਹੈ ਤੁਹਾਡਾ ਬਾਈ Sandeepnangalambian ਦੇ YouTube channel ਤੇ। ਤੇ ਜਦੋਂ ਤੁਹਾਨੂੰ ਪਤਾ ਹੈ ਕਿ ਸੰਦੀਪ ਬਾਈ ਨੇ ਚੈਨਲ ਬਣਾਇਆ ਸੀਗਾ।
ਜੋ ਉਹ ਆਪਣੀ ਸਾਰੀ ਰੋਜ਼ਾਨਾ ਜ਼ਿੰ- ਜ਼ਿੰਦਗੀ ਬਾਰੇ ਜਾਂ Kabaddi ਬਾਰੇ ਤੁਹਾਨੂੰ ਇਕੱਲੀ ਇਕੱਲੀ ਗੱਲ ਸ਼ੇਅਰ ਕਰ ਸਕੇ। ਬਾਕੀ ਤੁਹਾਨੂੰ ਜਿੱਦਾਂ ਪਤਾ ਕਿ ਬਾਈ ਦੇ ਜਾਣ ਤੋਂ ਬਾਅਦ ਇਹ ਚੈਨਲ ਉੱਤੇ ਪਿਆ ਸੀਗਾ, ਤੇ ਆਪਾਂ ਪਰਿਵਾਰ ਦੀ ਸਹਿਮਤੀ ਨਾਲ ਬ- ਸੰਦੀਪ ਬਾਈ ਦੇ ਜੋ ਵੀ ਕੋਈ ਬੰਦਾ ਕਰੀਬ ਸੀਗਾ ਤੇ ਉਹਦੇ ਬਾਰੇ, ਬਾਈ ਬਾਰੇ ਗੱਲਾਂ ਜੋ ਵੀ ਉਹ- ਉਹ- ਉਹਨੇ ਸਾਂਝੀ ਕੀਤੀ ਸੀ, ਆਪਾਂ ਤੁਹਾਡੇ ਨਾਲ ਉਹ ਸ਼ੇਅਰ ਕਰ ਸਕੀਏ। ਤੇ ਬਾਕੀ ਅੱਜ ਤੁ- ਸਾਡੇ ਨਾਲ ਸੰਦੀਪ ਬਾਈ ਦੇ ਜਿੱਦਾਂ ਕਹਿ ਦਈਏ ਕਿ ਬੌਸ ਜਾਂ ਉਹ ਆਪ- ਆਪਣਾ ਜਿੰਨਾ ਸਾਰੀ ਗੱਲ ਸ਼ੇਅਰ ਕਰਦਾ ਸੀ, ਆਪਣੇ ਕਰੀਬੀ ਬੈਠੇ ਆ। ਤੇ ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਸਾਰੇ Sandeep Nangal Ambian YouTube channel ਦੇ ਸਾਰੇ ਫਾਲੋਅਰ ਨੂੰ ਤੇ ਸਪੈਸ਼ਲੀ ਆਪਣੇ ਦੀਪਕ ਤੇ ਸਾਰੇ ਇਹਨਾਂ ਦੇ ਸਾਥੀਆਂ ਨੂੰ, ਜਿਹੜਾ ਅੱਜ ਦੁਬਾਰਾ ਫੇਰ ਸੰਦੀਪ ਨੂੰ ਜਿੰਦਾ ਰੱਖਣ ਵਾਸਤੇ ਚੈਨਲ ਸ਼ੁਰੂ ਕਰ ਰਿਹਾ। ਤੁਹਾਡਾ ਸਾਰਿਆਂ ਦਾ ਧੰਨਵਾਦ।
ਧੰਨਵਾਦ ਅੰਕਲ ਜੀ। ਅੰਕਲ ਜੀ, ਤੁਹਾਨੂੰ ਕੁਝ ਗੱਲਾਂ ਤੁਹਾਡੇ ਸੰਦੀਪ ਬਾਈ ਦੇ ਬਾਰੇ ਜਾਂ ਤੁਹਾਡੀ ਜ਼ਿੰਦਗੀ ਬਾਰੇ ਆਪਾਂ ਪੁੱਛਣੀਆਂ ਤੇ ਬਹੁਤ ਸ਼ਾਰਟ ਵਿੱਚ ਆਪਾਂ ਪੁੱਛਣੀਆਂ। ਪਹਿਲੀ ਵਾਰੀ ਮੈਂ ਵੀ ਇੰਟਰਵਿਊ ਕਰ ਰਿਹਾ ਤੇ ਉਮੀਦ ਹੈ ਦਰਸ਼ਕ ਜੋ ਵੀ ਸਾਡੀਆਂ ਗਲਤੀਆਂ ਹੋਣਗੀਆਂ ਸਾਨੂੰ ਜ਼ਰੂਰ ਦੱਸਿਓ। ਤੇ ਬਾਕੀ ਅੰਕਲ ਸ਼ੁਰੂਆਤ ਕਰਦੇ ਹਾਂ ਤੁਹਾਡੇ ਬਾਰੇ ਕਿ ਤੁਸੀਂ ਸਾਨੂੰ ਦੱਸੋ ਕਿ ਜਦੋਂ ਤੁਸੀਂ ਪਹਿਲੀ ਵਾਰੀ ਕਦੋਂ ਤੋਂ ਯੂ ਐਸ ਏ ਕਦੋਂ ਗਏ?
ਜੀ, ਉੱਨੀ ਸੌ ਉਨਾਸੀ, ਅਗਸਤ ਉੱਨੀ ਸੌ ਉਨਾਸੀ ਦੇ ਵਿੱਚ ਪਹਿਲੀ ਵਾਰੀ ਗਏ।
ਅੱਛਾ ਅੱਛਾ ਅੰਕਲ ਜੀ। ਤੇ ਅੰਕਲ ਤੁਹਾਡੀ ਫੈਮਿਲੀ ਬਾਰੇ, ਫੈਮਿਲੀ ਵਿੱਚ ਤੁਹਾਡੇ ਕੌਣ ਕੌਣ ਆ?
ਫੈਮਿਲੀ ਵਿੱਚ ਅਸੀਂ ਥਰੀ ਬ੍ਰਦਰ ਹਾਂ ਤੇ ਸਾਡੇ ਮੇਰਾ ਮੇਰੇ ਮੇਰੇ ਦੋ ਬੱਚੇ ਆ, ਬੇਟੇ ਆ, ਹੁਣ ਨੂੰਹ ਆ ਸਾਡੀ ਕੁੜੀ, ਤੇ ਬਾਕੀ ਸਾਡੇ ਸਾਰੇ ਚਾਚੇ ਭਤੀਜੇ ਭਾਂਜੇ ਸਾਰੇ ਫੈਮਿਲੀ ਸਾਰੀ ਅਮਰੀਕਾ ਦੇ ਵਿੱਚ ਰਹਿ ਰਹੀ ਹੈ।
ਹਾਂਜੀ, ਸਾਰੇ ਮੇਰੇ ਕੋਲ। ਤੇ ਪਿੱਛੋਂ ਤੁਹਾਡਾ ਪਿੰਡ ਖਾਸ ਰੁੜਕੇ ਦਾ?
ਪਿੰਡ ਰੁੜਕਾ ਕਲਾਂ। ਹਾਂਜੀ ਹਾਂਜੀ।
ਰੁੜਕਾ, thank you. ਤੇ ਅੰਕਲ ਗੱਲ ਕਰੀਏ ਤਾਂ ਕਲੱਬ ਦੀ, ਬੇ ਏਰੀਆ kabaddi ਕਲੱਬ, ਤੇ ਬੇ ਏਰੀਆ kabaddi ਕਲੱਬ ਦੀ ਸ਼ੁਰੂਆਤ ਕਦੋਂ ਹੋਈ ਸੀ ਅੰਕਲ ਜੀ?
ਸਪੋਰਟਸ ਕਲੱਬ ਜਿਹੜਾ ਇਹ ਪਹਿਲਾਂ ਬਿਆਸੀ ਤਿਰਾਸੀ ਤੋਂ ਚੱਲਦਾ ਹੈ, ਪਰ ਜਿਹੜਾ ਅਸਲੀ ਰਜਿਸਟਰਡ ਕਲੱਬ ਅਸੀਂ ਕੀਤਾ ਦੋ ਹਜ਼ਾਰ ਛੇ 'ਚ।
ਬੇ ਏਰੀਆ ਦੋ ਹਜ਼ਾਰ ਛੇ 'ਚ ਕੀਤਾ ਸੀ, ਠੀਕ ਹੈ ਅੰਕਲ। ਬਾਕੀ ਸੰਦੀਪ ਬਾਈ ਜਿੱਦਾਂ ਉਹ ਕਹਿੰਦੇ ਬੇ ਏਰੀਆ ਕਲੱਬ ਜਿਹੜਾ ਸੀ ਉਹਦਾ ਇੱਕ ਇੱਕ ਫੈਮਿਲੀ ਸੀ ਉਹਦੀ, ਹੈ ਨਾ, ਜਦੋਂ ਤੁਸੀਂ ਵੀ ਕਹਿੰਦੇ ਹੁੰਦੇ ਹੋ ਉਹਦੀ ਫੈਮਿਲੀ ਸੀਗੀ।
ਹਾਂਜੀ ਹਾਂਜੀ।
ਤੇ ਜੇ ਮੈਂ ਗੱਲ ਕਰਾਂ ਕਿ ਸੰਦੀਪ ਬਾਈ ਪਹਿਲੀ ਵਾਰੀ ਕਦੋਂ ਖੇਡੇ ਸੀ ਬੇ ਏਰੀਆ ਵਿੱਚ?
ਸੰਦੀਪ ਪਹਿਲੀ ਵਾਰੀ ਉੱਥੇ ਯੂਨੀਵਰਸਿਟੀ ਵਿੱਚ kabaddicup ਹੋਇਆ ਸੀਗਾ ਤੇ ਇਹ ਪੰਜ ਛੇ ਦੇ ਵਿੱਚ ਪਹਿਲਾਂ ਪਹਿਲੀ ਵਾਰੀ ਯੂਨਾਈਟਿਡ ਸਪੋਰਟਸ ਕਲੱਬ ਵੱਲੋਂ ਖੇਡਣ ਗਿਆ ਤੇ ਅਸੀਂ ਤਾਂ ਬਹੁਤ ਤਗੜੀ ਟੀਮ ਬਣਾਈ ਸੀ, ਪਰ ਇਹ ਬੰਦੇ ਨੇ ਅਪਸੈਟ ਕਰ ਸਾਨੂੰ ਕਰਕੇ ਬਹੁਤ ਤਗੜਾ ਖੇਡ ਗਿਆ। ਫਾਈਨਲ 'ਚ ਇਕੱਲਾ ਹੀ ਪਲੇਅਰ ਇਹ ਦੂਸਰੀ ਟੀਮ ਫਾਈਨਲ 'ਚ ਲੈ ਗਿਆ।
ਅੱਛਾ ਜੀ,
ਤੇ ਸਾਡਾ ਪਹਿਲਾਂ ਤੋਂ ਅੱਜ ਤੇ ਹੀ ਇਹ ਕੰਮ ਚੱਲਦਾ ਹੁੰਦਾ ਵੀ ਜਿਹੜਾ ਇਹ ਪਲੇਅਰ ਸੀ ਵੀ ਅਸੀਂ ਕਿਹਾ ਵੀ ਅਗਲੇ ਸਾਲ ਅਸੀਂ ਬੇ ਏਰੀਏ 'ਚ ਖਿਡਾਉਣਾ।
ਅੱਛਾ ਜੀ,
ਤੇ ਇਹਦਾ ਆਪਣੀ ਦਾ ਉੱਥੇ ਪ- ਪ- ਡੈਡੀ ਦੀ ਉੱਥੇ ਸੀਗਾ, ਕਿਹਾ ਵੀ ਇਹ ਸਾਡਾ ਭਤੀਜਾ, ਅੱਜ ਤੋਂ ਜ਼ਿੰਮੇਵਾਰੀ ਸਾਡੀ ਆ ਵੀ ਅਗਲੇ ਸਾਲ ਟੂਰਨਾਮੈਂਟ 'ਚ ਆਪਣੇ ਬੇ ਏਰੀਏ ਨੂੰ ਖੇਡਣਾ ਚਾਹੀਦਾ। ਤਾਂ ਮੋਹਰਲੇ ਸਾਲ ਅਸੀਂ ਖੇਡਿਆ ਉੱਥੇ ਸ- ਸੱਤ ਦੇ ਵਿੱਚ ਤੇ ਅਸੀਂ ਕੈਨੇਡਾ ਨੂੰ ਫਾਈਨਲ 'ਚ, ਇਹ ਇਹਦੇ ਛੇ ਜੱਫੇ ਸੀਗੇ ਤਾਂ ਇਹ ਸਾਡੀ ਸਾਰੀ ਸਟਾਪ ਲਾਈਨ ਬਹੁਤ ਤਗੜੀ ਸੀ, ਸ- ਇਹ ਇੱਕੋ ਹੀ ਜੱਫਾ ਸੀ, ਬਾਕੀ ਸਾਰੇ ਪਲੇਅਰਾਂ ਸਾਰੇ ਇਹਦੇ ਹੀ ਜੱਫੇ ਸੀ ਤੇ ਅਸੀਂ ਫਾਈਨਲ ਦੇ ਵਿੱਚ ਲਾਸਟ ਰੇਡ ਤੇ ਆਪਣੇ ਕੈਨੇਡਾ ਨੂੰ ਮੈਚ ਹਰਾਇਆ ਸੀ।
ਅੱਛਾ ਠੀਕ ਹੈ। ਬਾਕੀ ਅੰਕਲ ਜੀ ਜੇ ਗੱਲ ਕਰਾਂ ਕਿ ਬਾਈ ਸੰਦੀਪ ਨਾਲ ਤੁਹਾਡਾ ਪਿਆਰ ਕਦੋਂ ਪਿਆ ਸੀ ਤੇ ਇਹ ਕਾਹਤੋਂ ਇਹ ਚੀਜ਼ ਹੈ ਕਿ ਤੁਹਾਡਾ ਤੁਹਾਨੂੰ ਸੰਦੀਪ ਬਾਈ ਇੱਦਾਂ ਮੰਨਦਾ ਸੀ ਕਿ ਜਿੱਦਾਂ ਉਹ ਆਪਣੀ ਫੈਮਿਲੀ ਵਾਂਗੂ ਮੰਨਦਾ, ਤੁਸੀਂ ਉਹਨੂੰ ਇੱਦਾਂ ਮੰਨਦੇ ਸੀ, ਪਰ ਪਿਆਰ ਕਦੋਂ ਸ਼ੁਰੂਆਤ ਕਦੋਂ ਹੋਈ ਸੀ ਤੁਹਾਡੀ?
ਪਿਆਰ ਪਤਾ ਨਹੀਂ ਕਿੱਦਾਂ ਹੈ ਨਾ, ਕਈ ਵਾਰੀ ਕਿਸੇ ਬੰਦੇ ਨਾਲ ਜਾਂ ਕਿਸੇ ਤਰ੍ਹਾਂ ਦਾ ਵੀ ਪਿਆਰ ਕਹਿ ਲਓ, ਉਹ ਸਾਡਾ ਇੱਕ ਇੱਕ ਕਲਿੱਕ ਦੇ ਵਿੱਚ ਹੋ ਜਾਂਦਾ।
ਹਾਂਜੀ ਹਾਂਜੀ ਇਹ ਤਾਂ ਅੱਛਾ ਅੱਛਾ।
ਸਾਡਾ ਵੀ ਇੱਦਾਂ ਹੀ ਹੋਇਆ। ਸਾਨੂੰ ਇੱਦਾਂ ਲੱਗਦਾ ਵੀ ਜਿੱਦਾਂ ਅਸੀਂ ਦੋ ਪੀੜ੍ਹੀਆਂ ਤੋਂ ਪਿੱਛੇ ਤੋਂ ਜਾਣਦੇ ਸੀ ਆਪਸ ਵਿੱਚ ਹੀ। ਉਹ ਵੀ Kabaddi ਨੂੰ ਚਾਹੁਣ ਵਾਲਾ ਸੀ, ਮਿਹਨਤ ਕਰਨ ਵਾਲਾ ਸੀ। ਮੇਰਾ ਵੀ ਇਹ ਸੀ ਵੀ ਪਹਿਲਾਂ Kabaddi ਆਪਣੀ ਖੇਡਣੀ ਮੰਗਦਾ ਸੀ, ਕਿਸੇ ਟਾਈਮ ਨਹੀਂ ਖੇਡ ਹੋਈ ਤੇ ਟਾਈਮ ਨਹੀਂ ਸੀ ਵੀ ਦੁਨੀਆ ਦੇ ਟੌਪ ਦੇ ਪਲੇਅਰ ਖੇਡਣ।
ਹਾਂਜੀ
ਉਹ ਸੰਦੀਪ ਦਾ ਸਾਡਾ ਕਮਿਊਨੀਕੇਸ਼ਨ ਹੋਇਆ ਸਾਰੇ ਕਲੱਬ ਦੇ ਮੈਂਬਰਾਂ ਦਾ, ਸਾਰਿਆਂ ਦਾ ਪਿਆਰ ਸਾਰਿਆਂ ਨਾਲ ਬਹੁਤ ਆ, ਪਰ ਸੰਦੀਪ ਦੇ ਨਾਲ ਕੋਈ ਵੱਖਰਾ ਹੀ, ਉਹਨੇ ਦੋ ਹਜ਼ਾਰ ਸੱਤ ਤੋਂ ਹੀ ਮੁੜ ਕੇ ਪਿੱਛੇ ਨਹੀਂ ਦੇਖਿਆ ਜੀ।
ਹਾਂਜੀ ਹੂੰ ਹਾਂਜੀ, ਜਿੱਦਾਂ ਪਤਾ ਸਾਰਿਆਂ ਨੂੰ ਪਤਾ ਹੈ ਕਿ ਉਹ ਬੇ ਏਰੀਆ ਨੂੰ ਇੱਦਾਂ ਮੰਨਦਾ ਸੀਗਾ ਜਿੱਦਾਂ ਸਾਰੇ ਸਾਰੀ ਦੁਨੀਆ ਚਲੋ ਉਹਦੇ ਪ੍ਰਮੋਟਰ ਹੈਗੇ ਆ ਨਾ, ਅਤੇ ਕੁਛ ਕੁਛ ਕਲੱਬ ਉਹਨਾਂ ਦੇ ਇੱਦਾਂ ਦੇ ਸੀਗੇ ਕਿ ਜਿਹੜੇ ਜਿਹੜੇ ਉਹ ਜਾਣੀ ਬੈਸਟ ਮੰਨਦਾ ਸੀ ਜਾਂ ਉਹਨੂੰ ਮੰਨਦਾ ਸੀ ਕਿ ਵੀ ਉਹ ਮੇਰੇ ਆਪਣੇ ਕਲੱਬ ਆ ਹੈ ਨਾ।
ਹਾਂਜੀ,
ਅਤੇ ਬਾਕੀ ਅੱਗੇ ਗੱਲ ਕਰੀਏ ਕਿ ਕੋਈ ਇੱਦਾਂ ਦੀ ਯਾਦਗਾਰੀ ਕੋਈ ਪਲ ਸੰਦੀਪ ਬਾਈ ਨਾਲ ਤੁਹਾਡੇ, ਕੋਈ ਇੱਦਾਂ ਦੀ ਕੋਈ ਖਾਸ ਜਿਹੜੀ ਤੁਹਾਨੂੰ ਕਿ ਤੁਸੀਂ ਭੁੱਲ ਨਾ ਸਕੋ ਨਾ, ਉਹ ਚੀਜ਼ ਕੋਈ ਦੱਸੋਗੇ, ਜਾਂ ਮੈਚ ਵਿੱਚ ਹੋਈ ਹੋਵੇ ਜਾਂ ਐਸ ਪਰਸਨਲੀ ਹੋਈ ਹੋਵੇ, ਕੁਛ ਇੱਦਾਂ ਚੀਜ਼ ਦੱਸੋ।
ਬੜੇ ਤਾਂ ਜਿਹੜਾ ਦਿਨ ਆ ਉਹ ਜਿਹੜਾ ਪੰਜ ਚੌਦਾਂ ਮਾਰਚ ਆ ਹਨਾ, ਉਹ ਤਾਂ ਭੁੱਲ ਹੀ ਨਹੀਂ ਸਕਦਾ।
ਹਾਂਜੀ
ਉਸ ਦਿਨ ਤੋਂ ਬਾਅਦ ਹਾਲੇ ਵੀ ਰਾਤ ਨੂੰ ਕਈ ਵਾਰੀ ਗੱਲਾਂ ਹੁੰਦੀਆਂ ਲੱਗਦੀਆਂ ਵੀ ਅਸੀਂ ਆਪਸ ਵਿੱਚ ਹੀ Kabaddi ਬਾਰੇ ਗੱਲਾਂ ਕਰਦੇ ਹਨ।
ਹਾਂਜੀ ਹਾਂਜੀ ਹਾਂਜੀ
ਕਈ ਜ਼ਿੰਦਗੀ ਦੇ ਵਿੱਚ ਹੋਇਆ ਹੈਪਨ, ਜਿੱਦਾਂ ਜਦ ਆਪਾਂ ਬੇਰੀਅਰ ਕਰਦੇ ਕਹਿੰਦੇ ਹਾਂ, ਕਈ ਵਾਰੀ ਇੱਕ ਦੋ ਹੈਪਨ ਹੋਏ ਵੀ ਇਸ ਥਾਂ 'ਤੇ ਟੀਮ ਖੇਡਣੀ ਆ, ਇਸ ਟੀਮ 'ਤੇ ਨਹੀਂ ਟੀਮ ਖਿਡਾਉਣੀ ਹੈ ਨਾ।
ਹਾਂਜੀ।
ਅਤੇ ਸਾਡੇ ਇੱਕ ਤਾਂ ਕਿਹਾ ਵੀ ਵੀ ਬੇਰੀਆ ਤਾਂ ਅੱਜ ਨਹੀਂ ਖੇਡਣਾ, ਵੀ ਤੁਸੀਂ ਸੰਦੀਪ ਨੂੰ ਸਾਡੀ ਫੈਡਰੇਸ਼ਨ ਦੇ ਪ੍ਰਧਾਨ ਨੇ ਫੋਨ ਕੀਤਾ ਵੀ ਤੂੰ ਖੇਡ ਲੈ।
ਹੂੰ ਹੂੰ
ਉਹ ਕਹਿੰਦਾ ਅੱਜ ਤੋਂ ਬਾਅਦ ਮੈਨੂੰ ਇਹ ਗੱਲ ਨਹੀਂ ਕਹਿਣੀ ਬਈ ਇਹ ਗੱਲ ਨਹੀਂ ਕਹਿਣੀ ਬਈ ਮੈਂ ਬੇਰੀਏ ਦੇ ਖਿਲਾਫ, ਮੈਂ ਇੰਡੀਆ ਸਟੋਰਾਂ 'ਤੇ ਇਹਨਾਂ ਦੇ ਵੇਚ ਲੂੰਗਾ, ਬੇਰੀਏ ਦੇ ਖਿਲਾਫ ਨਹੀਂ ਖੇਡਣਾ।
ਹੂੰ ਅੱਛਾ
ਫਿਰ ਇੱਕ ਵਾਰੀ ਹੈਪਨ ਜਿੱਦਾਂ ਹੋਇਆ, ਬੇਕਰਸਫੀਲਡ ਦੇ ਵਿੱਚ ਅਸੀਂ Kabaddi ਦਾ ਸਾਡਾ ਮੈਚ ਸੀਗਾ ਕੈਨੇਡਾ ਦੇ ਨਾਲ।
ਹੂੰ
ਇੱਕ ਪਲੇਅਰ ਸੀ ਗੁਰਪ੍ਰੀਤ, ਅਸੀਂ ਉਹਨੂੰ ਨਾਲ ਲੈ ਕੇ ਗਏ ਬਈ ਜਦੋਂ ਨਾਲ ਗਏ ਉੱਥੇ ਜਾਂਦਿਆਂ ਨੇ ਕਾਨੂੰਨ ਚੇਂਜ ਕਰਤਾ ਵੀ ਇਹਨੂੰ ਕੈਨੇਡਾ ਨੂੰ ਖੇਡਣਾ ਪੈਣਾ।
ਹੂੰ ਅੱਛਾ ਜੀ।
ਸਾਨੂੰ ਪਤਾ ਹੀ ਆ ਵੀ ਸੰਦੀਪ ਦੇ ਜਿੱਥੇ ਅੜ ਗਿਆ ਤੇ ਅੜ ਗਿਆ।
ਹੂੰ ਹੂੰ
ਉਹਦੇ ਸੰਦੀਪ ਨੇ ਕਹਿੰਦਾ ਨਹੀਂ, ਜੇ ਗੁਰਪ੍ਰੀਤ ਖੇਡੂਗਾ ਤਾਂ ਮੈਂ ਖੇ ਖੇਡਣਾ ਸੀ, ਵੀ ਮੈਂ ਬੇਰੀਏ ਨੇ ਤਾਂ ਖੇਡਣਾ।
ਹੂੰ
ਹੁਣ ਜਦ ਮੈਨੂੰ ਕੋਈ ਵੀ ਆ ਕੇ ਕਹਿੰਦਾ ਸੀ ਬੇਰੀਆ ਟੀਮ ਲਿਆਵੇ, ਮੈਂ ਕਹਿੰਦਾ ਸਾਡੇ ਇਹਨੂੰ ਪ੍ਰਧਾਨ ਨੂੰ ਪੁੱਛ ਲਓ ਨਾ, ਕੋਈ ਥੋੜ੍ਹਾ ਜਗਦਾ ਇਹਦੇ ਲੱਗੀ ਕੋਈ ਜਾਂਦਾ ਨਹੀਂ ਸੀ।
ਹੂੰ ਹੂੰ ਅੱਛਾ ਅੱਛਾ।
ਸਾਡੇ ਸਾਰਿਆਂ ਨੇ ਜਿੱਦਾਂ ਪ੍ਰਧਾਨ ਸੀ, ਹੋਰ ਬੰਦਿਆਂ ਨੇ ਰਿਸਪੈਕਟ ਦੇ ਤੌਰ ਤੇ ਇਹਦੇ ਗੋਡੀਆਂ ਹੱਥ ਲਾਤਾ ਵੀ ਸਾਡੀ ਅੱਜ ਬਰਾਬਰ ਦੂਸਰੀ ਪੋਜੀਸ਼ਨ ਦੇ ਵੀ ਮੈਚ ਆ, ਵੀ ਸਾਡੀ ਇੱਜ਼ਤ ਨਹੀਂ ਰਹਿ ਰਹੀ, ਬਈ ਤੁਸੀਂ ਟੀਮ ਲਿਆਓ।
ਹੂੰ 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 ਅੱਛਾ।
ਉਹਦੇ ਭੁਲੇਖੇ ਹੀ ਜਿਹੜਾ ਉਦੋਂ ਉਹਨਾਂ ਦੇ ਪਿੱਛੇ ਲੱਗ ਕੇ ਮੈਂ ਵੀ ਲਾ ਦਿੱਤਾ।
ਅੱਛਾ।
ਇਹ ਫਿਰ ਉੱਚੀ ਉੱਚੀ ਰੋਣ ਲੱਗ ਪਿਆ ਗਰਾਊਂਡ ਉੱਤੇ ਖੜਾ ਹੀ।
ਹਾਂ।
ਕਹਿੰਦਾ ਤੂੰ ਮੈਨੂੰ ਥੱਪੜ ਮਾਰ ਕੇ ਲਿਜਾ ਸਕਦਾ ਸੀ, ਤੂੰ ਮੇਰਾ ਪੇ ਆ, ਅੱਜ ਮੈਂ ਮੰਨਦਾ ਤੈਨੂੰ ਦਿਲੋਂ, ਕਹਿੰਦਾ ਪਰ ਤੂੰ ਮੇਰੇ ਗੋਡੀਆਂ ਹੱਥ ਕਿਉਂ ਲਾਇਆ?
ਹਾਂ। ਹੂੰ ਹੂੰ ਹੂੰ।
ਵੀ ਤੂੰ ਮੈਨੂੰ ਇਹ ਕਹਿ ਸਕਦਾ ਵੀ ਉਸ ਟਾਈਮ ਤੇ ਫਿਰ ਗਰਾਊਂਡ 'ਚ ਟੀਮ ਵੜ ਗਿਆ ਸੀ, ਚਲੋ ਹਾਰ ਗਿਆ ਤੇ ਨੰਬਰ ਤੇ ਹਾਰੇ ਵੀ, ਕਹਿੰਦਾ ਕੋਈ ਨਹੀਂ ਜਿੱਤ ਹਾਰਦਾ ਨਹੀਂ। ਪਰ ਉਸ ਦਿਨ ਤੋਂ ਬਾਅਦ ਮੇਰੇ ਦਿਲ ਦੇ ਵਿੱਚ ਰਿਸਪੈਕਟ ਹੋਰ ਵੀ ਹੋ ਗਈ। ਫਿਰ ਇੱਕ ਹੈਪਨ ਸਾਡੇ ਇੰਡੀਆ ਵਿੱਚ ਵੀ ਹੋਇਆ।
ਅੱਛਾ ਜੀ।
ਇੰਡੀਆ ਦੇ ਵਿੱਚ ਚਲੋ ਆਮ ਪਿੰਡਾਂ ਦੇ ਵਿੱਚ ਮਾੜਾ ਮੋਟਾ ਚੱਲਦਾ ਹੀ ਹੁੰਦਾ, ਸਾਨੂੰ ਪਤਾ ਹੀ ਹੈ, ਗਰੁੱਪ ਇੱਕ ਦੋ ਹੁੰਦੇ ਆ।
ਹਾਂਜੀ।
ਉੱਥੇ ਇੱਕ ਥਾਂ ਟੀਮ ਸੀਗੀ ਵੀ ਮੈਂ ਕਹਿੰਦੇ ਨਹੀਂ ਖਿਡਾਉਣੀ। ਮੈਂ ਕਹਿੰਦਾ ਵੀ ਤੁਸੀਂ Kabaddi ਨੂੰ ਮੈਂ ਚਾਹੁੰਦਾ ਬਹੁਤ ਹੈ, ਤੁਸੀਂ ਵੀ ਚਾਹੁੰਦਾ, ਪਰ ਤੁਸੀਂ Kabaddi ਨੂੰ ਸਾਨੂੰ ਖੇਡਣ ਨੂੰ ਕਿਹਾ ਕਰੋ ਵੀ ਉੱਥੇ ਖੇਡ, ਇਹ ਨਾ ਕਹੋ ਵੀ ਉੱਥੇ ਨਾ ਖੇਡ।
ਹੂੰ। ਹਾਂਜੀ।
ਉੱਥੇ ਸਾਡੇ ਹੀ ਤੇ ਆ ਕੇ ਟੀਮ ਖੇਡ ਗਈ।
ਅੱਛਾ।
ਤਾਂ ਮੈਂ ਵੀ ਪਿੰਡ ਗਿਆ ਸੀ, ਤਾਂ ਸ਼ਾਮ ਨੂੰ ਕਹਿੰਦਾ ਘਰ ਨਹੀਂ ਤੁਸੀਂ ਵੀ ਘਰ ਅੱਜ ਨਹੀਂ, ਤਾਂ ਕਹਿੰਦਾ ਨਹੀਂ।
ਹਾਂ।
ਫਿਰ ਦੂਸਰੇ ਦਿਨ ਮੈਂ ਚਲੋ ਰਾਤ ਨੂੰ ਫੋਨ ਕੀਤਾ ਵੀ ਮੈਂ ਕਿਹਾ ਵੀ ਤੂੰ ਆਪਣਾ ਜੀਣਾ ਪੇ ਜੇ ਕਹਿਣਾ ਤਾਂ ਪੇ ਤਾਂ ਤੂੰ ਅੱਜ ਡਾਊਨ ਕਰਤਾ, ਮਰ ਗਿਆ, ਅਪਸੈਟ ਹੋ ਗਿਆ ਮੈਂ।
ਹੋ ਗਿਆ ਸੀ। ਅੱਛਾ ਜੀ, ਹਾਂਜੀ।
ਦੂਸਰੇ ਦਿਨ ਸਵੇਰ ਨੂੰ ਘਰ ਆਇਆ ਤੇ ਨਾਲ ਲੁੱਡੜ ਹੋਣੀ ਸੀ, ਹੋਰ ਸੀ ਪਲੇਅਰ, ਬਈ ਆਪਾਂ Kabaddi ਛੱਡ ਦੇਣੀ, ਆਪਾਂ ਫੈਮਿਲੀ ਰਿਲੇਸ਼ਨ ਨਹੀਂ ਖਰਾਬ ਕਰਨੇ, ਆਪਾਂ Kabaddi ਛੱਡ ਦੇਣੀ ਆ।
ਹੂੰ ਹੂੰ।
ਨਾਲੇ ਮੈਂ ਕਹਿੰਦਾ ਅੰਕਲ ਤੈਨੂੰ ਦੱਸਾਂ, ਮੈਂ ਵੀ ਬਹੁਤ ਦੁਨੀਆ ਤੇ Kabaddi ਖੇਡੀ ਆ, ਮੈਂ ਤੇਰੇ ਬਾਰੇ ਵੀ ਆਪਾਂ ਗੱਲ ਕਰਦੇ ਆ, ਨਾ ਅੱਜ ਤੋਂ ਬਾਅਦ ਤੇਰਾ ਮੇਰੇ ਬਗੈਰ ਸਰਨਾ, ਨਾ ਮੇਰਾ ਤੇਰੇ ਬਗੈਰ ਸਰਨਾ।
ਅੱਛਾ, ਉਦੋਂ ਤੋਂ ਯਾਨੀ ਕਿ
ਇਹ ਸਾਡਾ ਹੈਪਨ ਰੋਡ ਹੋਇਆ ਵੀ ਵੀ ਆਪਣਾ ਇੱਕ ਦੂਜੇ ਬਗੈਰ ਨਹੀਂ ਸਰਨਾ।
ਅੱਛਾ ਅੱਛਾ। ਹਾਂ ਹਾਂ।
ਲੋਕੀ ਸੋਚਦੇ ਵੀ ਇਹ ਗੁੱਸੇ ਹੋ ਗਏ, ਆਹ ਹੋ ਗਏ। ਅਸੀਂ ਤਿੰਨ ਘੰਟੇ ਬਾਅਦ ਉੱਥੇ ਗਰਾਈਂ ਜਾ ਕੇ ਰੈਸਟੋਰੈਂਟ 'ਚ ਬੀਰਾਂ ਬੂਰਾਂ ਇਕੱਠੀਆਂ ਪੀ ਕੇ ਲਾ ਕੇ ਤਾਂ ਫੋਟੋਆਂ ਨੂੰ ਪਾਤੀਆਂ, ਲੋਕੀ ਦੇਖਣੇ ਇਹ ਕੀ ਹੋ ਗਿਆ।
ਹਾਂ। ਅੱਛਾ। ਅੱਛਾ, ਥੋੜ੍ਹਾ ਚਿਰ ਪਹਿਲਾਂ ਸਹੀ ਗੱਲ।
ਤਾਂ ਫਿਰ ਸਾਡਾ ਬਣ ਗਿਆ, ਪਰਮਾਤਮਾ ਵੱਲੋਂ ਬਣ ਗਿਆ ਸੀ ਵੀ ਅਸੀਂ ਇੱਕ ਦੂਜੇ ਨੂੰ ਹੁਣ ਵੀ ਜਾਓ ਤੇ ਜਾਣ ਤੋਂ ਬਾਅਦ ਇੱਕ ਮਰਿਆ ਨਹੀਂ ਆ ਬਸ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਬਾਕੀ ਮੈਂ ਭੁੱਲ ਗਿਆ ਸੀ ਕਿ ਬੌਸ ਜਦੋਂ ਤੁਹਾਨੂੰ ਜਦੋਂ ਪੂਰੀ ਦੁਨੀਆ 'ਚ ਮਸ਼ਹੂਰ ਆ ਕਿ baljitsandhu ਐ ਦਾ ਬੌਸ, ਤੇ ਬੌਸ ਮੈਂ ਪੁੱਛਣਾ ਵੀ ਤੁਹਾਡਾ ਨਾਂ ਕਿੱਦਾਂ ਪਿਆ, ਕੀ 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 ਚੀਜ਼ ਹੋਈ ਸੀ, ਕਿਹਨੇ ਰੱਖਿਆ ਸੀ, ਕੀ ਹੋਇਆ ਸੀ?
ਬਾਕੀ ਤਾਂ ਇਹ ਸੰਦੀਪ ਹੀ ਵਿਚਾਰਾ ਇੱਥੇ ਹੁੰਦਾ ਤਾਂ ਉਹੀ ਦੱਸ ਸਕਦਾ ਸੀ, ਪਰ ਮੈਨੂੰ ਜਿੱਦਾਂ ਮੇਰੀ ਫੀਲਿੰਗ ਹੈ, ਕਿਉਂਕਿ ਅਸੀਂ ਜਦੋਂ ਸ਼ਾਹਕੋਟ ਟੀਮ ਵੀ ਬਣਾਈ ਆ, ਇੱਕ ਤਾਂ ਹੋਰ ਵੀ ਹੈਪਨ ਹੋਈ ਸੀ, ਉਹਨੂੰ ਪਤਾ ਸੀ ਵੀ ਕਿਉਂਕਿ ਪਹਿਲਾਂ ਜਦੋਂ ਕੋਈ ਸੰਸਥਾ ਕਲੱਬ ਬਣਦੀ ਆ ਨਾਲ ਨਹੀਂ ਖੜਦਾ ਹਨਾ, ਉਹ ਸੀ ਮੈਨੂੰ ਸਰਪ੍ਰਸਤ ਤੂੰ ਉੱਥੇ ਬਣਾ ਦੇ, ਉੱਥੇ ਵੀ ਆਹ ਬਣਾਉਣੇ।
ਹੂੰ। ਹਾਂਜੀ ਹਾਂਜੀ।
ਤਾਂ ਮੈਂ ਉਹਨੂੰ ਕਿਹਾ ਸੰਦੀਪ ਆਪਣਾ ਤੂੰ ਆਪਾਂ ਨੂੰ ਪੈਸੇ ਤੋਂ ਬਗੈਰ ਕਲੱਬ ਨਹੀਂ ਚੱਲਣੀ, ਫਿਰ ਨਹੀਂ ਚੱਲਣਾ, ਮੈਂ ਆਪਾਂ ਅਹੁਦਿਆਂ ਦੇ ਨਾਲ ਨਹੀਂ ਹੈਗੇ, ਵੀ ਤੂੰ ਵੀ ਤੂੰ ਜਿਹੜਾ ਮਰਜ਼ੀ ਸਰਪ੍ਰਸਤ ਬਣਾ, ਜਿਹਨੂੰ ਮਰਜ਼ੀ ਪ੍ਰਧਾਨ ਬਣਾ, ਮੈਨੂੰ ਕੋਈ ਨਹੀਂ ਚਾਹੀਦਾ, ਮੈਂ Kabaddi ਨੂੰ ਤੇਰੇ ਨਾਲ ਆ।
ਹੂੰ। ਹੂੰ। ਹਾਂਜੀ। ਹੂੰ।
ਉਸ ਟਾਈਮ ਤੇ ਉਹ ਕਹਿੰਦਾ ਵੀ ਮੈਂ ਜੋ ਮਰਜ਼ੀ ਦੁਨੀਆ ਕੋਈ ਪ੍ਰਧਾਨ ਹੋਵੇ, ਮੇਰਾ ਬੋਸ Kabaddi ਦਾ ਤੂੰ ਆ।
ਅੱਛਾ, ਸੰਦੀਪ ਬਾਈ ਨੇ ਰੱਖਿਆ ਸੀ ਨਾਮ ਤੁਹਾਡਾ, ਹੈਂ?
ਹਾਂਜੀ ਹਾਂਜੀ।
ਸਹੀ ਹੈ, ਸਹੀ ਹੈ। ਅੰਕਲ, ਜਿੱਦਾਂ ਹੁਣ ਤੁਸੀਂ ਸੰਦੀਪ ਬਾਈ 'ਚ ਹੈ ਨਾ ਵੀ ਆਪਣੇ ਕੋਲ ਹੈ ਨਹੀਂ ਇਸ ਟਾਈਮ ਹੈ ਨਾ, ਅਤੇ ਜਦੋਂ ਤੁਸੀਂ ਪਰਿਵਾਰ ਦੇ ਨਾਲ ਬਹੁਤ ਜਾਣੀ ਲੋਕਾਂ ਨੂੰ ਵੀ ਪਤਾ, ਸਾਰਿਆਂ ਨੂੰ ਪਤਾ ਕਿ ਤੁਸੀਂ ਜਾਣੀ ਕਿ ਇੱਦਾਂ ਹੀ ਖੜ੍ਹੇ ਆ ਜਿੱਦਾਂ ਤੁਹਾਡਾ ਉਹ ਆਪਣਾ ਪਰਿਵਾਰ ਹੈ ਨਾ, ਤੁਹਾਡਾ ਹੈਗਾ ਵੀ ਪਰਿਵਾਰ ਉਹ। ਅਤੇ ਮੈਂ ਤੁਹਾਨੂੰ ਇਹ ਗੱਲ ਪੁੱਛਣਾ ਸੀ, ਚਲੋ ਫਿਰ ਪਰਿਵਾਰ ਵੀ ਤੁਹਾਨੂੰ ਉਨੀ ਇੱਜ਼ਤ ਦਿੰਦਾ ਕਿ ਜਿੰਨਾ ਤੁਸੀਂ ਜਨ ਜਿੰਨਾ ਤੁਸੀਂ ਕਰਦੇ ਆ?
ਬਹੁਤ ਆਪਣੇ ਰੁਪਿੰਦਰ ਤਾਂ ਹੁਣ ਮੇਰੇ ਪਿੱਛੇ ਬਗੈਰ ਕੋਈ ਤਾਂ ਕੋਈ ਫੈਸਲਾ ਨਹੀਂ ਲੈਂਦੀ ਹਨਾ, ਵੀ ਇਹ ਨਹੀਂ ਕਹਿੰਦੇ ਵੀ ਸਾਰੇ ਇੱਜ਼ਤ ਇੰਨਾ ਕਰਦੀ, ਬਾਕੀ ਵੀ ਸਾਰਿਆਂ ਦੇ ਸਾਡੇ ਨਾਲ ਕਿਹੜੇ ਕਲੱਬ ਆ ਸਾਡੇ ਫੈਡਰੇਸ਼ਨ ਬੰਦੇ ਆ ਤੇ ਇੰਡੀਆ ਚੱਲਦੇ ਸੀ ਆ, ਆਪਣੇ ਵੈਨਕੂਵਰ ਹੋਇਆ, ਆਪਣੇ ਮੈਟਰੋ ਹੋਇਆ, ਸਾਰੇ ਪਰਿਵਾਰ ਵਿੱਚ ਸਾਰੇ ਇੰਨੀ ਰਿਸਪੈਕਟ ਕਰਦੇ ਵੀ ਇਹ ਫੈਮਿਲੀ ਦਾ ਮੈਨੂੰ ਹੈੱਡ ਸਮਝ ਕੇ।
ਹੂੰ। ਹਾਂਜੀ।
ਗੱਲ ਕਰਦੇ ਤਾਂ ਵੀ ਬਹੁਤ ਜ਼ਿਆਦਾ ਇੱਜ਼ਤ ਮਾਣ ਕਰਦੇ ਆ।
ਅੱਛਾ।
ਤੇ ਮੈਂ ਵੀ ਉਹਨਾਂ ਦਾ ਕਰਦਾ ਕਿਉਂਕਿ ਬਹੁਤ ਜ਼ਿਆਦਾ ਕਰਦਾ, ਕਿਉਂਕਿ ਇੱਦਾਂ ਦੇ ਹੈਪਨ ਤੇ ਇਹ ਨਹੀਂ ਸਾਡਾ ਵੀ ਹੁਣੇ ਵੀ ਤੇ ਹੋਇਆ ਕਿ ਚੱਲਿਓ ਸੰਦੀਪ ਦਾ ਇੰਡੀਆ ਵਿਆਹ ਹੋਇਆ, ਉਦੋਂ ਵੀ ਜੋ ਉੱਥੇ ਪਹੁੰਚੇ, ਜਦੋਂ ਹਾਕੀ ਵੀ ਹੈਪਨ ਹੈ ਸਾਡੇ ਦਿਨ ਸੌਤੇ, ਜਦੋਂ ਮੇਰੇ ਮੰਮੀ ਦੀ, ਡੈਡੀ ਦੀ, ਕਿਸੇ ਦੀ ਵੀ ਡੈਥ ਹੋਈ, ਚਾਹੇ ਸੰਦੀਪ ਦੁਨੀਆ ਤੇ ਕਿੱਥੇ ਵੀ ਤੁਰਿਆ ਫਿਰਦਾ ਸੀ, ਉਹਨੇ ਫਿਊਨਰਲ ਤੇ ਉੱਥੇ ਜਾਂ ਵਿਆਹ ਸ਼ਾਦੀ ਜਾਂ ਲਾ ਇੰਡੀਆ ਵੀ ਮੇਰੇ ਮੁੰਡੇ ਦਾ ਹੋਇਆ, ਉੱਥੇ ਵੀ ਅਸੀਂ ਇੱਕ ਦੂਜੇ ਦੇ ਪ੍ਰੋਗਰਾਮ ਤੇ ਕਦੀ ਮਿਸ ਨਹੀਂ ਸੀ ਕਰ- ਕੀਤਾ।
ਹਾਂਜੀ। ਜਾਣਾ ਜੀ। ਹੂੰ।
ਤੇ ਹੁਣ ਮੇਰੀ ਜ਼ਿੰਮੇਵਾਰੀ ਆ ਵੀ ਸੰਦੀਪ ਇੱਥੇ ਨਹੀਂ ਹੈਗਾ, ਮੈਂ ਪਰਿਵਾਰ ਜਦੋਂ ਜਦੋਂ ਸੰਦੀਪ ਦੇ ਬੱਚੇ ਹੋਏ ਉਦੋਂ ਬਾਰ੍ਹਾਂ ਸਾਲ ਇੰਗਲੈਂਡ ਪਹਿਲਾਂ ਬਹੁਤ ਆਉਂਦਾ ਹੁੰਦਾ ਸੀ, ਪਰ ਬਾਰ੍ਹਾਂ ਸਾਲ ਇੰਗਲੈਂਡ ਆਇਆ ਸੀ ਉਦੋਂ। ਇਹ ਕਹਿੰਦਾ, ਮੈਂ ਕਿਹਾ ਨਹੀਂ ਮੇਰਾ ਜੀਜਾ ਨਹੀਂ ਕਰਦਾ, ਕਹਿੰਦਾ ਅੱਜ ਆਉਣਾ ਪੈਣਾ। ਮੈਂ ਕਿਹਾ ਅੱਜ ਤਾਂ ਬੱਚੇ ਆਏ, ਹੁਣ ਆਉਣਾ ਹੀ ਆਉਣਾ, ਹਨਾ।
ਅੱਛਾ ਜੀ।
ਤੇ ਉਸ ਤੋਂ ਬਾਅਦ ਹੁਣ ਤਾਂ ਮੇਰਾ ਹੁਣ ਤਾਂ ਪਿਛਲੇ ਦੋ ਤਿੰਨ ਸਾਲ ਤੋਂ ਜਾਂ ਤਾਂ ਸੰਦੀਪ ਗਿਆ ਸੀ, ਉਹਦੇ ਹੁੰਦੇ ਤੇ ਏਅਰਪੋਰਟ ਤੋਂ ਉਤਰੀ ਦਾ ਇੱਦਾਂ ਮੈਸ ਕਰੀਦਾ ਵੀ ਉਹਨੇ ਆਪ ਆਉਣਾ ਸੀ, ਹਨਾ, ਤੇ ਹੋਣਾ ਹੀ।
ਉਹਨੇ ਆਉਣਾ, ਹਾਂਜੀ ਹਾਂਜੀ।
ਪਰ ਹੁਣ ਪਰਿਵਾਰ ਦੇ ਵਿੱਚ ਹੁਣ ਦੋ ਤਿੰਨ ਗੇੜੇ ਲੱਗਦੇ, ਬਹੁਤ ਜ਼ਿਆਦਾ ਪਿਆਰ ਪਰਿਵਾਰ ਨਾਲ, ਬਹੁਤ ਜ਼ਿਆਦਾ ਇੱਜ਼ਤ ਕਰਦੇ,
ਹੂੰ। ਤੇ ਜਸਮਨ ਜਗਸਾਂਝ ਕਿੱਦਾਂ ਤੁਹਾਨੂੰ ਐਨ ਪੂਰਾ ਜਿੱਦਾਂ ਤੁਹਾਨੂੰ ਪ੍ਰੋਪਰ ਜਿੱਦਾਂ ਵੀ ਘੁਲ ਮਿਲ ਗਿਆ ਤੁਹਾਨੂੰ ਐਨ ਪੂਰੇ?
ਬਹੁਤ ਜ਼ਿਆਦਾ। ਅੱਜ ਇੱਥੇ ਨਿਆਣੇ ਖੇਡਦੇ, ਗੱਲ ਪੁੱਛਣ ਲੱਗ ਪਿਆ ਵੀ what your name, what your name?
ਤਾਂ
ਮੈਂ ਜਾਣ ਕੇ ਜੋਕ ਤੇ ਕਿਹਾ ਤਾਂ ਮੈਨੂੰ ਨਹੀਂ ਪਤਾ।
ਅੱਛਾ।
ਤੇ ਜਸਮਨ ਤੇ ਜਗਸਾਂਝ ਬੈਠੇ ਸੀ, ਉਹ ਕਹਿੰਦੇ ਬੌਸ ਬਾਪਾ, ਬੌਸ ਬਾਪਾ।
ਅੱਛਾ ਜੀ।
ਸੋ ਉਹ ਬਹੁਤ ਉਹ ਤੋਂ ਨਹੀਂ, ਜਦੋਂ ਇੱਥੇ ਵੀ ਹੁਣੇ ਕੁਦਰਤੀ ਆ, ਜਦੋਂ ਆਉਂਦੇ ਆ ਫਿਰ ਨਿਆਣਿਆਂ ਦੇ ਪਿਆਰ ਕਰਕੇ ਇੱਥੇ ਰਹਿੰਦੇ ਆ, ਤਾਂ ਉਹ ਪਹਿਲਾਂ ਉੱਠਦੇ ਆ ਜ਼ਿਆਦੇ, ਉਹਨਾਂ ਨੂੰ ਨਹੀਂ ਕੇਅਰ ਵੀ ਕਿੱਥੇ ਬਾਬਾ ਪਿਆ, ਉਹਨਾਂ ਨੇ ਹੱਗ ਹੱਗ ਕਰਕੇ ਐਨ ਪਿਆਰ ਕਰਨਾ, ਬਹੁਤ ਜ਼ਿਆਦਾ ਪਿਆਰ ਕਰਦੇ ਆ।
ਉਹ ਤਾਂ ਦੇਖ ਲਓ ਉਹਨਾਂ ਨੂੰ ਵੀ ਪਤਾ ਨਾ। ਹੂੰ। ਬਿਲਕੁਲ। ਤੇ ਅੰਕਲ ਜੀ ਤੁਹਾਨੂੰ ਪੁੱਛਣਾ ਕਿ ਤੁਸੀਂ ਜਿੱਦਾਂ ਸੰਦੀਪ ਬਾਈ ਨੇ ਬਹੁਤ ਲੰਬੀ Kabaddi ਖੇਡੀ ਹੈ ਨਾ, ਤੇ ਉਹਦੀ ਸੋਚ ਕੀ ਸੀਗੀ Kabaddi ਬਾਰੇ, ਜੇ ਤੁਹਾਨੂੰ ਮੈਂ ਪੁੱਛ, ਕਿਉਂਕਿ ਤੁਸੀਂ ਬਹੁਤ ਕਰੀਬੀ ਸੀ ਉਹਨਾਂ ਦੇ, ਬਹੁਤ ਜ਼ਿਆਦਾ ਪ੍ਰਮੋਟਰ ਆਪਣੇ ਹੈਗੇ ਜਿਹੜੇ ਪਲੇਅਰ ਆ ਜਿਹੜੇ ਕਰੀਬੀ ਆ, ਪਰ ਤੁਸੀਂ ਉਹਨਾਂ ਚੋਂ ਇੱਕ ਸੀਗੇ ਜਿਹੜੇ ਬਹੁਤ ਜ਼ਿਆਦਾ ਕਰੀਬੀ ਸੀ ਉਹਦੇ, ਤੇ ਤੁਹਾਨੂੰ ਇਹ ਚੀਜ਼ ਜਿੱਦਾਂ ਮੈਨੂੰ ਜਿੰਨੀ ਕੁ ਵਾਰੀ ਪ- ਪਤਾ ਹੈ ਨਾ, ਪਰ ਤੁਹਾਨੂੰ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ ਕਿ ਉਹਦੀ ਸੋਚ ਕੀ ਸੀ Kabaddi ਬਾਰੇ, ਕਿ Kabaddi ਨੂੰ ਇੱਕ ਕੀ ਐਜ਼ ਏ ਉਹ ਪੈਸੇ ਲਈ ਖੇਡਦਾ ਸੀ ਜਾਂ ਉਹਦੀ ਉਹਦੀ ਕੋਈ ਸੋਚ ਸੀਗੀ ਉੱਪਰ ਜਾਣ ਦੀ ਕੋਈ?
ਹਾਂਜੀ। ਪਰ ਉਹ ਆਪਣੇ ਨਾਲੋਂ ਵੀ ਜਿਹੜੇ ਸਾਥੀਆਂ ਦਾ ਜ਼ਿਆਦਾ ਸੋਚਦਾ ਸੀ ਵੀ ਇਹਨਾਂ ਬਾਰੇ, ਵੀ ਪਲੇਅਰਾਂ ਦੀ ਵੀ ਨ- ਕਿਸੇ ਦਾ ਉਹਨੇ ਦੇਖਣਾ ਵੀ ਇਹਦੀ ਕੀ ਪੋਜੀਸ਼ਨ ਆ, ਇਹਦੀ ਕੀ ਆ, ਵੀ ਹਰੇਕ ਪਲੇਅਰ ਦਾ ਸੋਚਦਾ। ਉਹਦੇ Kabaddi ਦੇ ਜੋ ਆਪਣੇ ਬਾਰੇ ਹੈ ਨਾ ਬਣਾਉਣਾ ਮੰਗਦਾ Kabaddi ਦੇ ਕੋਈ ਪੈਸੇ ਬਾਰੇ ਹੁੰਦਾ ਤਾਂ ਉਹ ਜੋ ਮਰਜ਼ੀ ਬਣਾ ਸਕਦਾ ਹੈ, ਕਿਉਂਕਿ ਉਹਦੇ ਇੰਨੇ ਪ੍ਰਮੋਟਰ, ਇੰਨੇ ਉਹਦੇ ਸਪੋਰਟਰ ਉਹਦੇ ਨਾਲ ਸੀ, ਉਹਨੇ ਜੋ ਮਰਜ਼ੀ ਕਰ ਸਕਦਾ ਸੀ।
ਹੂੰ, ਬਿਲਕੁਲ। ਹੂੰ ਹੂੰ।
ਪਰ ਹੁਣ ਆਪਾਂ ਨੂੰ ਪਤਾ ਹੀ ਆ ਵੀ ਕੀ ਕੀ ਮੈਂ ਫੀਲਿੰਗ।
ਹੂੰ।
ਪਰ ਉਹ Kabaddi ਨੂੰ ਇੰਨਾ ਜ਼ਿਆਦਾ ਪਿਆਰ ਕਰਦਾ ਸੀ, ਇੱਕ ਉੱਤੇ ਹਾਈ ਲੈਵਲ ਤੇ ਲਿਜਾਣ ਵਾਸਤੇ ਪਲੇਅਰਾਂ ਨੂੰ ਪੈਨਸ਼ਨਾਂ ਲੱਗਣ ਤੇ ਪਲੇਅਰਾਂ ਦੀ ਕੋਈ ਸੱਟ ਪੇਟ ਵੀ ਲੱਗ ਜਾਂਦੀ ਉਹਨੂੰ।
ਹੂੰ ਹੂੰ।
ਕਈ ਪਲੇਅਰਾਂ ਦੇ ਇੱਥੇ ਆਪਣੇ ਸਾਡੇ ਰੁੜਕੇ ਦਾ ਵੀ ਰਮਨਾ ਇੱਥੇ ਐਕਸੀਡੈਂਟ ਹੋਇਆ ਸੀ, ਆਪਾਂ Kabaddi ਖੇਡਦੇ ਤੇ ਉਹ ਜਿੱਦਾਂ ਪਲੇਅਰ ਲੱਭ ਲੱਭ ਕੇ ਵੀ ਇਸ ਪਲੇਅਰ ਨੂੰ ਆਪਾਂ ਉਹਦੀ ਹੈਲਪ ਕਰਨੀ ਆ, ਉਹ ਕਰਕੇ ਮੰਗਦੇ ਵੀ Kabaddi ਨੂੰ ਲੋਕੀ ਇੱਦਾਂ ਨਾ ਹੋਣ ਵੀ ਕੱਲ੍ਹ ਨੂੰ ਕੋਈ ਹੈਪਨ ਹੋ ਗਿਆ ਵੀ Kabaddi ਇੱਕ ਗੇਮ ਲੋਕੀ ਜੋੜਨ ਇਹਦੇ ਨਾਲ।
ਹਾਂਜੀ ਹਾਂਜੀ, ਰਮਣਾ ਇੱਥੇ ਹੋਇਆ ਸੀ ਇੰਗਲੈਂਡ। ਹੂੰ। ਜੋਨ ਨਾਲ, ਹਾਂਜੀ।
ਤੋ ਇਸ ਕਰਕੇ Kabaddi ਦਾ ਉਹਦਾ ਕੋਈ ਕੋਈ ਜਿਹੜਾ ਪਲਾਨ ਸੀ, ਫਿਊਚਰ ਸੀ। ਤੁਸੀਂ ਦੱਸੋ, ਅੱਜ ਕੱਲ੍ਹ ਮੈਂ ਸਾਰੇ ਪਲੇਅਰਾਂ ਨੂੰ ਮੇਰੇ ਪੁੱਤ ਬਹੁਤ ਲਾਈਕ ਕਰਦਾ ਨਾ, ਹੁਣ ਤੁਸੀਂ Kabaddi ਨੂੰ ਕਿੰਨਾ ਜ਼ਿਆਦਾ ਲਵ ਕਰਦਾ ਹੋਊਗਾ।
ਹਾਂਜੀ।
ਮਸੀਂ ਉਹਨੂੰ ਬੇਬੀ ਮਿਲੇ ਸੀ ਨਾ, ਨਿਆਣੇ ਮਿਲੇ ਜਸਮੀਤ ਰਾਈ, ਹੁਣ ਤੁਸੀਂ ਉਹਨੂੰ ਚਾਰ ਮਹੀਨੇ ਇੰਡੀਆ ਗਏ ਨੂੰ ਹੋ ਗਏ।
ਬਿਲਕੁਲ, ਹਾਂਜੀ। ਹਾਂ ਹਾਂ।
ਅਸੀਂ Kabaddi ਖਿਡਾਉਂਦੇ ਹਾਂ, ਅੱਜ ਤਾਈਂ ਬਹੁਤ ਪਲੇਅਰ ਇੱਦਾਂ ਕਹਿੰਦੇ ਆ, ਇੱਦਾਂ ਕਰੋ ਅਗਲੀ ਵੀਕ ਸੰਡੇ ਮੈਚ ਫੇਰ ਆ, ਅਸੀਂ ਅਗਲੀ ਸੰਡੇ ਫੇਰ ਮੁੜ ਕੇ ਆ ਜਾਂਗੇ।
ਹੂੰ। ਹੂੰ।
ਉਹ ਚਾਰ ਮਹੀਨੇ ਆਪਣੇ ਬੱਚੇ ਛੱਡ ਕੇ, ਆਪਣੇ ਵਾਈਫ ਦੇ ਸਹਾਰੇ ਛੱਡ ਕੇ ਉੱਥੇ ਇੰਗਲੈਂਡ ਇੰਡੀਆ ਬੈਠਾ ਸੀਗਾ ਨਾ, ਉਹ ਪੈਸੇ ਲਈ ਥੋੜ੍ਹਾ ਬੈਠਾ ਸੀਗਾ।
ਹੂੰ ਬਿਲਕੁਲ। ਪਰ ਜਿੱਦਾਂ ਅਸੀਂ ਵੀ ਦੇਖਦੇ ਹਾਂ ਕਿ ਬਹੁਤ ਵਧੀਆ ਚੀਜ਼ਾਂ ਕੀਤੀਆਂ ਕਿ ਜਿਹਦਾ ਰੂਲ ਰੈਗੂਲੇਸ਼ਨ ਵੱਖਰੇ ਬਣਾਏ ਗਏ ਆ, ਨੰਗਲ ਅੰਬੀਆਂ kabaddicup ਜਿਹਦਾ ਜਿਹੜਾ ਅੱਜ ਵੀ ਚਲੋ ਉਹਦੇ ਉਹਦੇ ਹੋਣ ਤੇ ਜੋ ਕੱਪ ਸੀ ਉਹ ਤਾਂ ਹੋ ਨਹੀਂ ਸਕਦਾ, ਬਟ ਅੱਜ ਵੀ ਰੂਲ ਰੈਗੂਲੇਸ਼ਨ ਉਹੀ ਚੱਲਦੇ ਆ ਕਿ ਜਿਹੜੇ ਨਾ ਮੇਜਰ ਲੀਗ ਵਿੱਚ ਇੱਕ ਵੱਖਰਾ ਹੁੰਦਾ ਕਿ ਜਦੋਂ ਆਪਾਂ ਦੇਖਦੇ ਹਾਂ ਕਿ ਕਈ Kabaddi ਦੇ ਗਰਾਊਂਡ ਗਰਾਊਂਡਾਂ ਵਿੱਚ ਕੱਪ ਬਹੁਤ ਵੱਡਾ ਹੁੰਦਾ ਹੈ, ਹੈ ਨਾ, ਬਹੁਤ ਪੈਸੇ ਖਰਚੇ ਹੁੰਦੇ ਆ, ਪਰ ਫਾਈਨਲ ਜਦੋਂ ਹੁੰਦਾ ਨਾ ਤੇ ਉਦੋਂ ਕਈ ਵੇਲੇ ਹੁੰਦਾ ਕਿ ਜਾਣੀ ਉਹ ਖਰਾਬ ਜਿਹਾ ਹੋ ਜਾਂਦਾ ਕਿ ਕਿਉਂਕਿ ਲੋਕ ਵਿੱਚ ਆ ਜਾਂਦੇ ਆ, ਕੋਈ ਪੈਸੇ ਦੇਣ ਲਈ ਵਿੱਚ ਆ ਜਾਂਦਾ, ਹੈ ਨਾ, ਜਾਂ ਕੋਈ ਕੋਈ ਕੁਛ ਵੀ ਇੱਦਾਂ ਹੈਗਾ ਕਿ ਉਹ ਖਰਾਬ ਹੋ ਜਾਂਦਾ।
ਹੂੰ ਹਾਂਜੀ ਹੂੰ
ਮੇਜਰ ਲੀਗ 'ਤੇ ਇੱਕ ਰੂਲ ਇੱਦਾਂ ਦੇ ਬਣੇ ਕਿ ਜਿਹੜੇ ਮੇਜਰ ਲੀਗ ਦੇ ਜਿਹੜੇ ਕੱਪ ਹੈ ਬਹੁਤ ਸਾਫ਼ ਸੁਥਰੇ, ਅਤੇ ਆਪਾਂ ਕੈਮਰਿਆਂ 'ਚ ਵੀ ਦੇਖ ਲਈਏ ਜਾਂ ਆਪਾਂ ਗਰਾਊਂਡ 'ਚ ਵੀ ਖੜ੍ਹੇ ਹੋ ਕੇ ਵੀ ਦੇਖ ਲਈਏ, ਇੱਕ Kabaddi ਪ੍ਰੋਪਰ ਦੇਖਣ ਨੂੰ ਮਿਲਦੀ ਹੈ ਨਾ। ਅਤੇ ਜਿੱਦਾਂ ਚਲੋ ਉਹ ਉਹ ਜਿਹੜੀ ਸੋਚ ਸੀ ਨਾ ਸੰਦੀਪ ਬਾਈ ਦੀ, ਉਹ ਜਿਹੜਾ ਅੱਜ ਤੱਕ ਕੰਮ ਆ ਰਹੀ। ਚਲੋ ਜਿਹੜੇ ਭਰਾ ਹੁਣ ਵੀ ਉਹ ਸੋਚ ਨੂੰ ਅੱਗੇ ਲੈ ਕੇ ਤੁਰ ਰਹੇ, ਉਹਨਾਂ ਦਾ ਵੀ ਧੰਨਵਾਦ ਹੈ ਨਾ ਕਿ ਉਹ ਨਾਲ ਲੈ ਕੇ ਤੁਰ ਰਹੇ ਹੈ ਨਾ।
ਜਿੱਦਾਂ ਮੇਜਰ ਲੀਗ ਦੇ ਸਾਰੇ ਬੰਦਿਆਂ ਨੇ ਹਨਾ ਸੰਦੀਪ ਦਾ ਨਾਂ ਕਰਨ ਕੇ ਜਿੱਥੇ ਵੀ ਹੁੰਦਾ ਤੈਂ ਉੱਥੇ ਉਹਦੇ ਪੋਸਟਰ ਲੱਗੇ ਹੁੰਦੇ ਹਨਾ, ਉਹ ਸਾਰੇ ਹੀ ਉਹਨਾਂ ਦੀ ਮਿਹਨਤ ਹੀ ਕਰਦੇ, ਉਹੀ ਚਲਾਉਂਦੇ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਭੁਪਿੰਦਰ ਤਾਂ ਆਪਣੀ ਪ੍ਰਧਾਨ ਆ, ਉਹਨੇ ਇੱਜ਼ਤ ਮਾਣ ਬਖਸ਼ਿਆ, ਸਾਰਿਆਂ ਦਾ ਹੀ ਧੰਨਵਾਦ ਹੈ।
ਹਾਂਜੀ ਹਾਂਜੀ
ਜਿੱਦਾਂ ਨੰਗਲ ਅੰਬੀਆਂ ਕੱਪ ਆ ਨਾ, ਹਾਲੇ ਸੰਦੀਪ ਇਹੀ ਲੱਗਦਾ, ਹਾਲੇ ਵੀ ਇਹੀ ਲੱਗਦਾ ਵੀ ਨੰਗਲ ਅੰਬੀਆਂ ਕੱਪ ਸੰਦੀਪ ਆਪ ਕਰਾ ਰਿਹਾ, ਤੇ ਬਾਕੀ ਮੇਜਰ ਲੀਗ ਦੇ ਸਾਰੇ ਜਿੰਨੇ ਵੀ ਅਹੁਦੇਦਾਰ ਆ ਸਾਰੇ ਆ, ਉਹ ਇੱਦਾਂ ਉਹਨਾਂ ਨੂੰ ਕਦੀ ਮਹਿਸੂਸ ਹੀ ਨਹੀਂ ਹੋਣ ਦਿੰਦੇ ਵੀ ਸੰਦੀਪ ਨਹੀਂ ਹੈਗਾ ਨਾ।
ਹਾਂਜੀ ਹਾਂਜੀ ਬਿਲਕੁਲ।
ਉਹਨਾਂ ਨੇ ਪਿੱਛੇ ਕਿਹਾ ਹਾਂ ਸੰਦੀਪ ਜਿੰਨਾ ਚਿਰ ਰਹੂ ਪ੍ਰਧਾਨ ਸੰਦੀਪ ਰਹੂ, ਸੰਦੀਪ ਦੀ ਸਪੈਸ਼ਲ ਚੇਅਰ ਆ ਹਨਾ।
ਹੂੰ ਹਾਂਜੀ ਹਾਂਜੀ।
ਸੋ ਪੂਰਾ ਮੇਜਰ ਲੀਗ 'ਚ ਡਿਸਿਪਲਿਨ ਨੇ, ਆਪਾਂ ਵਾਹਿਗੁਰੂ ਇੱਦਾਂ ਹੀ ਚਲਾਈ ਰੱਖੇ।
ਤੇ ਬਾਕੀ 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 ਜੇ ਮੈਂ ਪੁੱਛਾਂ ਕਿ ਨਵੇਂ ਪਲੇਅਰਾਂ ਬਾਰੇ ਸੰਦੀਪ ਬਾਈ ਦੇ, ਜਿੱਦਾਂ ਨਵੇਂ ਪਲੇਅਰ ਕਿਵੇਂ ਹੁੰਦਾ ਕਿ ਨਵੇਂ ਪਲੇਅਰ ਉਹ ਬਹੁਤ ਜ਼ਿਆਦਾ ਜੇ ਕਲੱਬ 'ਚ ਗੱਲ ਕਰਾਉਂਦਾ, ਉਹ ਇੱਕ ਦੋ ਪਲੇਅਰ ਨਵੇਂ ਪਲੇਅਰਾਂ ਦੀ ਗੱਲ ਕਰਾਉਂਦਾ ਹੁੰਦਾ ਸੀਗਾ ਨਾ, ਤੇ ਉਹਦੀ ਸੋਚ ਕੀ ਸੀ?
ਨਵੇਂ ਪਲੇਅਰਾਂ ਬਾਰੇ ਉਹ ਇੱਦਾਂ ਸੀ ਵੀ ਜੇ ਨਵੇਂ ਪਲੇਅਰ ਆਉਣਗੇ ਤਾਂ Kabaddi ਚੱਲਦੀ ਰਹੂਗੀ।
ਬਿਲਕੁਲ ਜੀ ਬਿਲਕੁਲ।
ਜੇ ਨਵੇਂ ਪਲੇਅਰਾਂ ਦੀ Kabaddi ਕਈ ਵਾਰੀ ਡਾਈਟ ਵਗੈਰਾ ਗੱਲ ਕਰਨੀ ਕੀ ਕਰਨੀ, ਉਹਨੇ ਬੜਾ ਸੋਹਣਾ ਦੱਸਦਾ ਕਿ ਸਿੰਪਲ ਫੂਡ ਆ ਨਾ, ਇਹ ਥੋੜ੍ਹਾ ਵੀ ਤੁਸੀਂ ਓਵਰਨਾਈਟ ਤਾਂ ਪਲੇਅਰ ਕੋਈ ਬਣਦਾ, ਕਿਸੇ ਵੀ ਕੰਮ ਦਾ ਤੇ ਓਵਰਨਾਈਟ ਨਹੀਂ ਹੋ ਸਕਦਾ ਨਾ।
ਨਹੀਂ ਨਹੀਂ ਬਣਨਾ। ਹਾਂਜੀ
ਸੋ ਉਹਦੀ ਨਵੇਂ ਪਲੇਅਰਾਂ ਦਾ ਬਹੁਤ ਜ਼ਿਆਦਾ ਸੋਚਦਾ ਸੀ। ਤੇ ਮੈਂ ਹੁਣ ਵੀ ਸੋਚਦਾ ਜੇ ਆਪਣੇ ਸੰਦੀਪ ਦਾ ਭਤੀਜਾ Kabaddi ਖੇਡਦਾ ਹੈ ਨਾ ਜੋ ਵੀ, ਜੇ ਅੱਜ ਸੰਦੀਪ ਵਿੱਚ ਹੁੰਦਾ ਤਾਂ ਅੱਜ ਉਹ ਜੁਵੀ ਨੂੰ ਸੁਪਰਸਟਾਰ ਵੀ ਬਣਾ ਦੇਣਾ ਹੈ।
ਹਾਂਜੀ, ਜੋ ਵੀ ਖੇਡਦਾ। ਹਾਂਜੀ ਬਿਲਕੁਲ ਬਿਲਕੁਲ।
ਸੋ ਚਲੋ ਉਹਦਾ ਉਹਦਾ ਉਹ ਸਾਰਿਆਂ ਦੇ ਸੋਚ
ਚਲੋ ਬਾਬ ਵਾਹਿਗੁਰੂ ਮਿਹਰ ਰੱਖੇ ਕਿ ਬਣੇ ਸੁਪਰਸਟਾਰ ਹੈ ਨਾ
ਤੇ ਬਣੂਗਾ ਵੀ ਪਰਮਾਤਮਾ ਨੇ ਕਰਨਾ, ਪਰ ਉਹ ਤਾਂ ਉਹਦਾ ਇੱਦਾਂ ਨਹੀਂ ਸੀ ਵੀ ਜੂਬੀ ਬਾਰੇ ਹੀ ਤੱਕ ਸੀ, ਇਹ ਤਾਂ ਉਹ ਸਾਰੇ ਪਲੇਅਰਾਂ ਬਾਰੇ ਸੋਚਦਾ।
ਸਾਰਿਆਂ ਲਈ।
ਕਈ ਵਾਰੀ ਹੁਣ ਉਦੋਂ ਕੋਵਿਡ ਹੋ ਗਿਆ ਹਨਾ, ਉਹ ਇਹ ਸੋਚ ਸੋਚ ਕੇ ਕਹਿੰਦਾ ਸੀ ਵੀ ਕੋਈ Kabaddi ਪਲੇਅਰ ਕਿਤੇ ਇੱਦਾਂ ਕੰਮ ਇੱਕ ਮੈਂ ਕਹਿੰਦਾ ਚਲੋ ਗਰੀਬੀ ਅਮੀਰੀ ਸਾਰੇ ਬੰਦਿਆਂ ਦੇ ਪਰਮਾਤਮਾ ਸਾਰੇ ਇਨਸਾਨ ਵਧੀਆ ਹੋਣਾ ਚਾਹੀਦਾ, ਇਹ ਤਾਂ ਆਉਂਦੇ ਰਹਿੰਦੇ ਟਾਈਮ ਹਨਾ।
ਹਾਂਜੀ ਹਾਂਜੀ।
ਹੁਣ ਇਹ ਦੇਖਣਾ ਵੀ ਕੋਈ Kabaddi ਪਲੇਅਰ ਆ ਵੀ ਇੱਦਾਂ ਦਾ ਨਹੀਂ ਕੋਈ ਪ- ਕੋਈ ਭੱਠੇ ਦੇ ਕੰਮ ਕਰਨ ਲੱਗਾ ਤਾਂ ਕੋਈ ਆਹ ਲੱਗਾ ਵੀ ਸਾਡੀ Kabaddi ਦੀ ਬੇਇੱਜ਼ਤੀ ਹੋਵੇ ਨਾ।
ਹਾਂਜੀ ਬਿਲਕੁਲ।
ਉਦੋਂ ਵੀ ਕੋਵਿਡ ਟਾਈਮ ਤੇ ਵੀ ਪੈਸੇ ਇਕੱਠੇ ਕਰ ਕਰਕੇ ਅਹ ਉੱਥੇ ਘੱਲਦਾ ਰਿਹਾ ਵੀ ਨਵੇਂ ਪਲੇਅਰ ਡਿੱਗ ਨਾ ਪੈਣ, ਵੀ Kabaddi ਖਤਮ ਨਾ ਵੀ ਹੋ ਜਾ, Kabaddi ਖਤਮ ਨਾ ਹੋਵੇ।
ਖਤਮ ਹੋ ਗਈ।
ਦੇਖੋ ਤੁਸੀਂ ਅੰਡਰ ਇਕੱੀ ਰੂਲ ਉੱਥੇ ਪਾਏ ਆ, ਇਸ ਕਰਕੇ ਪਾਏ ਆ, ਸਤਾਰਾਂ ਪਾਇਆ, ਉਹ ਸਾਰੀ ਸੰਦੀਪ ਦੀ ਸੋਚ ਹੀ ਹੈ। ਉਹਦੇ ਨਵੇਂ ਪਲੇਅਰਾਂ ਬਾਰੇ ਬਹੁਤ ਜ਼ਿਆਦਾ ਪੋਜ਼ਿਟਿਵ ਸੋਚ।
ਅੱਛਾ ਅੰਕਲ ਜੀ, ਜਿੱਦਾਂ ਤੁਸੀਂ ਹੁਣ ਇੰਗਲੈਂਡ 'ਚ ਆਏ ਹੋਏ ਆ ਨਾ ਇਸ ਟਾਈਮ, ਤੇ ਆਪਾਂ ਸੰਦੀਪ ਬਾਈ ਦੇ ਘਰ 'ਚ ਬੈਠੇ ਆ ਨਾ, ਤੇ ਮੈਂ ਤੁਹਾਨੂੰ ਪੁੱਛਣਾ ਸੀ ਕਿ ਇੰਗਲੈਂਡ 'ਚ ਇੰਗਲੈਂਡ 'ਚ ਵੀ ਤਾਂ ਸੀਜ਼ਨ ਦੀ ਸ਼ੁਰੂਆਤ ਹੋ ਹੋ ਰਹੀ ਹੈ ਨੈਕ- ਅਗਲੇ ਮਹੀਨੇ ਤੋਂ, ਤੇ ਤੁਹਾਨੂੰ ਕਦੀ ਸਬੱਬ ਮਿਲਿਆ ਕਦੇ ਇੰਗਲੈਂਡ 'ਚ Kabaddi ਤੁਸੀਂ ਦੇਖੀ ਹੋਵੇ ਅਹ ਇੱਥੇ ਕਦੀ?
ਹਾਂਜੀ। ਅਹ ਜਦੋਂ ਉੱਨੀ ਸੌ ਉਨਾਸੀ ਦੇ ਵਿੱਚ ਨਾ ਇੰਡੀਆ ਤੋਂ ਆਏ ਸੀ ਤਾਂ ਅਸੀਂ ਉਦੋਂ ਵੀ ਇੰਗਲੈਂਡ ਇੱਥੇ ਠਹਿਰੇ ਸੀ ਪਹਿਲਾਂ, ਸਾਡੀ ਸਿਸਟਰ ਇੱਥੇ ਪ- ਪ- ਇੱਥੇ ਰਹਿੰਦੀ ਸੀ।
ਅੱਛਾ ਜੀ।
ਉਦੋਂ ਸਾਊਥ ਹਾਲ ਅਸੀਂ ਮੈਚ ਦੇਖਿਆ ਸੀ।
ਅੱਛਾ।
ਪਰ ਹੁਣ ਉਦੋਂ ਬਾਅਦ ਲਾਸਟ ਈਅਰ ਮੇਰੇ ਖਿਆਲ ਕਿੰਨੇ ਚਾਲੀ ਪੰਤਾਲੀ ਸਾਲ ਪੰਤਾਲੀ ਸਾਲ ਜੋ ਕਿੰਨਾ ਵੀ ਟਾਈਮ ਹੋਇਆ, ਦੇਖਿਆ ਬੜੀ ਵਧੀਆ Kabaddi ਤੇ ਇੰਗਲੈਂਡ ਦੀ ਫੈਡਰੇਸ਼ਨ ਦੇ ਬਹੁਤ ਵਧੀਆ ਡਿਸਪਲਿਨ ਆ, ਬਹੁਤ ਵਧੀਆ ਮੈਚ ਕਰਾਉਂਦੇ ਆ ਵੀ ਬਈ ਬਹੁਤ ਨਾਈਸ ਆ।
ਅੱਛਾ। ਹਾਂਜੀ। ਹਾਂਜੀ, ਹੁਣ ਹੁਣ ਜਿੱਦਾਂ ਜਿੱਦਾਂ ਪਹਿਲਾਂ ਥੋੜ੍ਹਾ ਜਿਹਾ ਚੱਲ ਗਿਆ ਸੀ ਕਿ ਜਿੱਦਾਂ ਪਲੇਅਰਾਂ ਦਾ ਵੀਜ਼ਿਆਂ ਦਾ ਕਰਕੇ ਇੱਥੇ ਥੋੜ੍ਹਾ ਜਿਹਾ ਹੋ ਗਿਆ ਸੀ ਨਾ ਪ੍ਰੋਬਲਮ, ਅਤੇ ਦੋ ਹਜ਼ਾਰ ਤੇਰਾਂ ਤੋਂ ਬਾਅਦ ਜਿੱਦਾਂ ਥੋੜ੍ਹੀ ਜਿਹੀ ਜਾਣੀ ਕਿ ਕਹਿੰਦਾ ਮਤਲਬ ਥੱਲੇ ਚੱਲ ਗਈ ਸੀ Kabaddi, ਥੱਲੇ ਕਹਿੰਦਾ ਮਤਲਬ ਕਿ ਪ੍ਰੋਬਲਮ ਆ ਗਈ ਸੀ ਵੀਜ਼ਿਆਂ ਵਿੱਚ ਇੱਥੇ ਆ ਗਈ ਸੀ ਨਾ, ਅਤੇ ਪਿਛਲੇ ਪਿਛਲੇ ਤਿੰਨ ਕੁ ਸਾਲਾਂ ਤੋਂ ਬਹੁਤ ਵਧੀਆ Kabaddi ਹੋ ਰਹੀ ਹੈ ਇੰਗਲੈਂਡ 'ਚ, ਅਤੇ ਇਸ ਸਾਲ ਵੀ ਆਸ ਕਰਦੇ ਹਾਂ ਕਿ ਬਹੁਤ ਵਧੀਆ Kabaddi ਜਿੱਦਾਂ ਹੋਊਗੀ ਕਿ ਸਾਰੀ ਟੀਮਾਂ ਨੇ ਪਲੇਅਰ ਬਹੁਤ ਵਧੀਆ ਵਧੀਆ ਇਸ ਵਾਰ ਬਣਾਏ ਆ ਨਾ, ਹੈ ਨਾ।
ਹਾਂਜੀ ਹਾਂਜੀ, ਬਹੁਤ ਵਧੀਆ ਲਿਆਂਦੇ ਹਾਂ,
ਅਤੇ ਚਲੋ।
ਵਧੀਆ ਗੁੱਡ ਲੱਕ ਸਾਰੀ ਇੰਗਲੈਂਡ ਦੀ ਫੈਡਰੇਸ਼ਨ ਬਹੁਤ ਵਧੀਆ।
ਹਾਂਜੀ ਹਾਂਜੀ। ਅਤੇ ਅੰਕਲ ਜੇ ਗੱਲ ਕਰੀਏ ਤੁਹਾਨੂੰ ਜਿੱਦਾਂ ਸੰਦੀਪ ਬਾਈ ਦੇ case ਬਾਰੇ ਹੈ ਨਾ, ਅਤੇ case ਕਿ- ਵੀ ਕਿੱਦਾਂ ਚੱਲ ਰਿਹਾ, ਕਿੱਥੇ ਕਿੱਥੇ ਖੜ੍ਹਾ, ਕਿ ਕੀ ਕੀ ਚੀਜ਼ ਹੈਗੀ ਉਹ ਤੁਹਾਡੇ ਦਰਸ਼ਕਾਂ ਨੂੰ ਥੋੜ੍ਹਾ ਦੱਸੋ ਬਰੀਫਲੀ ਮਾੜਾ ਜਿਹਾ।
ਸੰਦੀਪ ਦੇ case ਹੈ ਨਾ, ਤੁਹਾਨੂੰ ਪਤਾ ਹੀ ਹੈ ਇੰਡੀਆ ਦੇ ਵਿੱਚ ਬੜਾ ਹਰੇਕ ਪ੍ਰੋਸੀਜਰ ਬਹੁਤ ਸਲੋਅ ਚੱਲਦਾ ਹੈ ਨਾ।
ਹਾਂਜੀ।
ਹੁਣ ਸਾਨੂੰ ਵੀ ਇਹਨਾਂ ਚੀਜ਼ਾਂ ਦਾ ਅਸੀਂ ਕਿਹੜੇ ਪਏ ਸੀਗੇ ਪਹਿਲਾਂ ਪਤਾ, ਹੁਣ ਜਿੱਦਾਂ ਜਿੱਦਾਂ ਹੁਣ ਮਾੜਾ ਮੋਟਾ ਐਕਸਪੀਰੀਅੰਸ ਆ, ਸਾਰੇ ਇਕੱਠੇ ਹੋ ਕੇ ਕਰਦੇ ਹਨ।
ਹਾਂਜੀ ਹਾਂਜੀ।
ਗਵਾਹੀਆਂ ਚੱਲ ਰਹੀਆਂ ਹਲੇ, ਹੁਣ ਹਲੇ ਆਪਣੇ ਆਪਣੇ ਸੰਦੀਪ ਦੇ ਭਰਾ ਦੀ ਆਪਣੇ ਫੌਜੀ ਦੀ ਗਵਾਹੀ ਆ, ਫਿਰ ਹੋਰ ਜਿਹੜੇ ਨੇ ਗਵਾਹੀਆਂ ਚੱਲ ਰਹੀਆਂ ਤੇ ਇੱਕ ਦੋ ਦੇ ਹਾਈ ਕੋ ਆਪਣੇ ਹਾਈ ਕੋਰਟ ਦੇ ਵਿੱਚ case ਚੱਲ ਰਿਹਾ ਵੀ ਬੇਲ ਬਾਰੇ।
ਅੱਛਾ ਅੱਛਾ।
ਪਹਿਲਾਂ ਤਾਂ case ਜ਼ਿਆਦਾ ਸਲੋਅ ਸੀਗਾ ਕਿਉਂਕਿ ਸਾਰੇ ਸ਼ੂਟਰ ਫੜੇ ਨਹੀਂ ਸੀਗੇ।
ਅੱਛਾ ਜੀ, ਹਾਂਜੀ।
ਜਿੰਨਾ ਚਿਰ ਸਾਰੇ, ਸਾਨੂੰ ਵੀ ਇਹ ਚੀਜ਼ ਦਾ ਪਤਾ ਨਹੀਂ ਹੈਗਾ ਹਨਾ ਜੀ ਜ਼ਿਆਦਾ।
ਹੂੰ ਤੁਸੀਂ ਕਿਹੜਾ ਪਾਇਆ? ਹਾਂਜੀ।
ਜਦੋਂ ਸਾਰੇ ਸ਼ੂਟਰ ਫੜ ਹੁੰਦੇ ਆ ਫਿਰ ਉਹਨਾਂ ਤੇ ਚਲਾਨ ਹੁੰਦਾ ਆ, ਫਿਰ ਸਾਡੀਆਂ ਗਵਾਹੀਆਂ ਸ਼ੁਰੂ ਹੁੰਦੀਆਂ। ਨਹੀਂ ਤਾਂ ਜੇ ਪੰਜ ਸ਼ੂਟਰ ਹੋਣ, ਜੇ ਤਿੰਨ ਫੜੇ ਹੋਣ ਤਾਂ ਦੋ ਹਾਲੇ ਨਹੀਂ ਫੜੇ, ਤਾਂ ਜਦੋਂ ਤੁਹਾਨੂੰ ਤਿੰਨਾਂ ਦੇ ਵਿੱਚ ਤੁਸੀਂ ਪਹਿਲਾਂ ਗਵਾਹੀਆਂ ਦੇ ਲਓ, ਸਾਰਾ ਕੁਛ ਹੋ ਜਾਓ, ਜਿਹੜੀ ਦੋ ਦੀ ਉਹ ਸਾਰਾ ਓਵਰਆਲ ਗਵਾਹੀ ਫਿਰ ਸ਼ੁਰੂ ਕਰਨੀ ਪੈਣੀ ਆ।
ਹਾਂਜੀ। ਫੇਰ ਸ਼ੁਰੂ ਹੋ ਜਾਂਦਾ। ਅੱਛਾ ਅੱਛਾ ਅੱਛਾ, ਠੀਕ ਹੈ।
ਇਸ ਕਰਕੇ ਜਿੱਦਾਂ ਹੁਣ ਵਕੀਲ ਕਹਿੰਦੇ ਆ ਵੀ ਹੁਣ ਸਾਰੇ ਫੜ ਹੋ ਗਏ ਆ ਤੇ ਹੁਣ ਉਹਨਾਂ ਤੇ ਇੱਕ ਦੋ ਤੇ ਚਲਾਨ ਰਹਿੰਦੇ ਆ, ਮੇਰੇ ਖਿਆਲ ਇੱਕ ਦੋ ਵੀਕਾਂ ਦੇ ਵਿੱਚ ਉਹਨਾਂ ਦੀ ਚਲਾਨ ਕਹਿੰਦੇ ਹੋ ਜਾਊਗੀ ਅਗਲੀ ਤਰੀਕ ਚੌਵੀ ਤਰੀਕ ਆ।
ਹਾਂਜੀ। ਅੱਛਾ ਜੀ।
ਤੇ ਚੌਵੀ ਅਪ੍ਰੈਲ ਆ।
ਅੱਛਾ ਅੱਛਾ।
ਸੋ ਵਾਹਿਗੁਰੂ ਕਿਰਪਾ ਕਰੂਗਾ। ਬਾਕੀ ਸਾਰੇ Kabaddi ਦੇ ਜਿਹੜੇ ਸਾਰੇ ਚਾਹਣ ਵਾਲੇ ਆ, ਸਾਰੇ ਕਲੱਬ ਆ, ਇਹ ਇੱਦਾਂ ਦਾ ਹੁੰਦਾ, ਬਹੁਤ ਬੰਦੇ ਉਹ ਇੱਦਾਂ ਦੇ ਜਿਹੜੇ ਹੈਪਨ ਹੋ ਜਾਂਦੇ ਆ ਨਾ, ਬਹੁਤ ਬੰਦੇ ਬੈਕਅਪ ਤੇ ਸਾਡੀ ਹੈਲਪ ਕਰ ਰਹੇ ਆ, ਅਸੀਂ ਧੰਨਵਾਦ ਕਰ ਉਹਨਾਂ ਦਾ ਕਰਦੇ ਹਾਂ।
ਹਾਂਜੀ। ਹਾਂਜੀ। ਜੀ।
ਕੋਈ ਬੰਦੇ ਨਹੀਂ ਫਰੰਟ ਤੇ ਆਉਣਾ ਮੰਗਦੇ, ਕੋਈ ਚੀਜ਼ਾਂ ਸਾਰੇ ਸੇਫਟੀ ਮੰਗਦੇ, ਸਾਰਾ ਕੁਝ ਚੀਜ਼ਾਂ, ਪਰ ਕਿਸੇ ਨੂੰ ਆਉਣਾ ਪੈਣਾ ਸੀਗਾ।
ਬਿਲਕੁਲ ਜੀ, ਬਿਲਕੁਲ। ਨਹੀਂ, ਨਹੀਂ।
ਸੋ
ਤੇ ਬਾਕੀ ਐਜ਼ ਏ ਜਦੋਂ ਸੰਦੀਪ ਬਾਈ ਪਹਿਲਾਂ ਖੇਡਦਾ ਸੀ, ਪ੍ਰਮੋਟਰ ਸੰਦੀਪ ਬਾਈ ਦੇ ਨਾਲ ਜਿਹੜੇ ਜੁੜੇ ਆ ਜਾਂ ਪਲੇਅਰ, case ਵਿੱਚ ਜਿੰਨਾ ਕੁ ਤੁਸੀਂ ਸੰਤੁਸ਼ਟ ਆ ਕਿ ਵੀ ਤੁਹਾਨੂੰ ਪ੍ਰੋਪਰ ਸਾਥ ਮਿਲ ਰਿਹਾ ਉਹਨਾਂ ਦਾ? ਕਿ ਜਿੱਦਾਂ ਜਿੱਦਾਂ ਆਪਣਾ ਆਪਾਂ ਕਹਿ ਦਈਏ ਕਿ ਕਈ ਕਲੱਬ ਸੀਗੇ, ਆਪਾਂ ਸੰਦੀਪ ਬਾਈ ਆਪਣਾ ਉਹਨਾਂ ਨੂੰ ਮੰਨਦਾ ਹੁੰਦਾ ਕਿ ਮੇਰੇ ਘਰ ਦੇ ਕਲੱਬ ਆ, ਕਈ ਪਲੇਅਰ ਇੱਦਾਂ ਸੀ ਉਹਨੂੰ ਆਪਣਾ ਭਰਾ ਮੰਨਦਾ ਹੁੰਦਾ ਸੀ। ਤੁਸੀਂ ਇਹ ਚੀਜ਼ ਸੰਤੁਸ਼ਟ ਹੈ ਕਿ ਤੁਹਾਨੂੰ ਪ੍ਰੋਪਰ ਸਾਥ ਦੇ ਰਹੇ, ਕਿਉਂਕਿ ਤੁਸੀਂ ਇਸ ਟਾਈਮ ਕਿਹਾ ਜਾਵੇ ਤਾਂ ਜਿੱਦਾਂ ਮੇਨ ਤੁਸੀਂ ਹੈਂਡਲ ਕਰ ਰਹੇ ਆ case ਨੂੰ, ਹੈ ਨਾ, ਕਿ ਸਾਰਾ ਕੁਛ ਜਿੱਦਾਂ ਤੁਸੀਂ ਅੱਗੇ ਹੋ ਕੇ ਕਰ ਰਹੇ ਆ ਸਾਰਾ ਕੁਛ, ਹੈ ਨਾ, ਵੀ ਤੁਹਾਡਾ ਸਾਥ ਦੇਣਾ ਵੀ ਬਣਦਾ ਨਾ ਸਾਰਿਆਂ ਨੂੰ। ਤੇ ਤੁਸੀਂ ਮੈਂ ਤੁਹਾਨੂੰ ਪੁੱਛਣਾ ਸੀ ਕਿ ਤੁਸੀਂ ਇਸ ਇਹ ਚੀਜ਼ ਤੋਂ ਸੰਤੁਸ਼ਟ ਹੈਗੇ ਆ?
ਜਿੱਦਾਂ ਸੰਤੁਸ਼ਟ ਇਹ ਤਾਂ ਨਹੀਂ, ਜਿੱਦਾਂ ਜਿਹੜੇ ਆਪਾਂ ਕਲੱਬ ਆ, ਜਿੱਦਾਂ ਜਿਹੜੇ ਵੈਨਕੂਵਰ ਆ, ਮੈਟਰੋ ਆ, ਹੋਰ ਵੀ ਆਪਣੇ ਇੱਥੇ ਟੈਲੀਫੋਨ ਵਗੈਰਾ ਸਾਰੇ ਕਲੱਬ, ਸੌਰੀ, ਤੇ ਸਾਰੇ ਜਿੱਦਾਂ ਜਿੰਨੇ ਜਿੰਨਾ ਕਰ ਸਾਰੇ ਕਰਦੇ ਆ, ਸਹਿਯੋਗ ਦਿੰਦੇ ਆ, ਤੇ ਪਰ ਕਈ ਕਈਆਂ ਤੇ ਉਮੀਦ ਸੀ ਉਹ ਉਹ ਨਹੀਂ ਵੀ ਦੇ ਰਹੇ, ਉਹ ਨੱਕੀ ਦੇ ਨਹੀਂ ਸੀ ਰਿਹਾ, ਕਿਉਂਕਿ ਜਦੋਂ ਕੁਦਰਤੀ ਕਹਾਵਤ ਆ, ਜਦੋਂ ਜੀਂਦੇ ਬੰਦੇ ਦੇ ਨਾਲ ਹੋਰ ਹੈ, ਜਦੋਂ ਬੰਦਾ ਚਲੇ ਜਾਂਦਾ, ਜਦੋਂ ਟਾਈਮ ਪੈਣ ਲੱਗ ਪੈਂਦਾ ਹਨਾ ਥੋੜ੍ਹਾ, ਤਾਂ ਮੈਂ ਤਾਂ ਪਲੇਅਰਾਂ ਨੂੰ ਵੀ ਬੜਾ ਸਾਥ ਦਿੱਤਾ।
ਹਾਂਜੀ। ਹਾਂਜੀ। ਬਿਲਕੁਲ ਜੀ।
ਦੇਖੋ ਕਿੱਡੇ ਕਿੱਡੇ ਕੱਪ ਸਾਰਿਆਂ ਨੇ ਪਲੇਅਰਾਂ ਨੇ ਇੱਕ ਦੂਜੇ ਦਾ ਸਾਥ ਦੇ ਕੇ ਫੇਲ ਕੀਤੇ ਆ।
ਬਿਲਕੁਲ।
ਹੁਣ ਕਈ ਵਾਰੀ ਆਪਾਂ ਪਲੇਅਰਾਂ ਨੂੰ ਇੱਕ ਬੇਨਤੀ ਕਰਦਾ ਪੁੱਤ ਹਨਾ, ਕਈ ਵਾਰੀ ਸਾਤੋਂ ਵੀ ਗਲਤੀਆਂ ਹੋ ਜਾਂਦੀਆਂ, ਅਸੀਂ ਤਾਂ ਮੰਨਦੇ ਆ ਹੁੰਦੀਆਂ ਸਾਤੋਂ ਹੋਈ ਨਾ, ਇੱਕ ਇਨਸਾਨ ਆ, ਕੁਝ ਹੁੰਦੀਆਂ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਬਿਲਕੁਲ ਜੀ।
ਆਪਾਂ ਕਈ ਵਾਰੀ ਕਹਿ ਦਿੰਦੇ ਆ ਬਈ ਜਦੋਂ ਕੋਈ ਪਲੇਅਰ ਦੀ ਗੇਮ ਖਤਮ ਹੋ ਗਈ, ਸੱਟ ਫੇਟ ਲੱਗ ਗਈ ਆ, ਤੇ ਉਦੋਂ ਆਪਾਂ ਕਹਿ ਦਿੰਦੇ ਯਾਰ ਪ੍ਰਮੋਟਰ ਸਾਥ ਨਹੀਂ ਦਿੰਦੇ।
ਹਾਂਜੀ। ਸਾਥ ਦਿੰਦੇ, ਹਾਂਜੀ।
ਮੈਂ ਕਹਿੰਦਾ ਬਹੁਤ ਬਹੁਤ ਚੀਜ਼ਾਂ ਸਹੀ ਵੀ ਆ, ਪਰ ਇੱਕ ਹੁਣ ਆਪਾਂ ਕਹਿੰਦੇ ਆਪਾਂ ਨੂੰ ਇੱਕ ਦੂਜੇ ਦੀ ਸਾਥ ਦੀ ਲੋੜ ਹੈ ਆ, ਕਿਉਂਕਿ ਹੁਣ ਪਲੇਅਰ ਵੀ ਤੁਸੀਂ ਸੋਚੋ ਤੁਹਾਡਾ ਭਰਾ ਕਿਸੇ ਦਾ ਸੀ, ਤੁਸੀਂ ਕਿਸੇ ਦਾ ਸਾਨਾ ਵੀ ਮੇਰੇ ਨਾਲ ਪਹਿਲਾਂ ਜਾਣਦੇ ਬਹੁਤ ਪਲੇਅਰ ਹਨ, ਉਹਨਾਂ ਨੂੰ ਜਾਣਦੇ ਸੀ ਹਨਾ।
ਹਾਂਜੀ।
ਉਹ ਤੁਸੀਂ ਦੱਸੋ ਸ਼ਰੇਆਮ ਗਰਾਊਂਡ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰਤਾ ਗਿਆ।
ਹਾਂਜੀ।
ਇਹ ਹੈਪਨ ਕਿਸੇ ਨਾਲ ਵੀ ਹੋ ਸਕਦਾ।
ਬਿਲਕੁਲ ਜੀ।
ਤੇ ਜੋ ਪਹਿਲਾਂ ਵੀ ਇਸ ਕਰਕੇ ਮੈਂ ਬਹੁਤ ਪਲੇਅਰਾਂ ਨੂੰ ਬੇਨਤੀ ਕਰਦਾ ਵੀ ਜਿਹੜੇ ਉਹਦੇ ਨਾਲ ਦੇ ਸਾਥੀ ਸਪੈਸ਼ਲੀ ਰਹੇ ਆ, ਕੋਈ ਨਵੇਂ ਮੁੰਡੇ ਹੁਣ ਉੱਠੇ ਆ, ਕਈ ਵਾਰੀ ਤਾਂ ਨਹੀਂ ਹੁੰਦਾ, ਉਹਨਾਂ ਦੀ ਮਜਬੂਰੀ ਵੀ ਹੁੰਦੀ ਹੈ ਨਾ,
ਹਾਂਜੀ ਹਾਂਜੀ ਬਿਲਕੁਲ।
ਉਹਦਾ ਸਾਥ ਕਈ ਮੈਂ ਨਾਂ ਨਹੀਂ ਕਿਸੇ ਦਾ ਲੈ ਸਕਦਾ, ਕਈਆਂ ਨੇ ਤਾਂ ਉਮੀਦੋਂ ਵੱਧ ਦਿੱਤਾ, ਕਈਆਂ ਨੇ ਜਿੰਨਾ ਸਾਥ ਦੇਣਾ ਚਾਹੀਦਾ ਸੀ ਨਹੀਂ ਦਿੱਤਾ।
ਹਾਂਜੀ। ਨਹੀਂ ਦਿੱਤਾ।
ਮੈਂ ਖਿਡਾਰੀਆਂ ਨੂੰ ਵੀ ਬੇਨਤੀ ਕਰਦਾ ਵੀ ਚਾਹੇ ਕੋਈ ਵੀ ਪਲੇਅਰ ਹੈ, ਚਾਹੇ ਸੰਦੀਪ ਹੈ, ਫਿਊਚਰ 'ਚ ਵੀ ਤੁਸੀਂ ਵੀ ਇੱਕ ਇੱਦਾਂ ਦਾ ਬਣਾ ਕੇ ਵੀ ਜਿੱਥੇ ਸਹੀ ਆ ਵੀ ਪਲੇਅਰ ਦਾ ਚਾਹੇ ਹੱਕ ਦੀ ਹੋਵੇ, ਚਾਹੇ ਹੁਣ ਬੰਦਾ ਹੀ ਚੱਲ ਗਿਆ ਨਾ, ਤੁਸੀਂ ਦੱਸੋ ਪਰਿਵਾਰ ਦੇ ਵਿੱਚ ਜਿੰਨੀ ਬਾਅਦ 'ਚ ਬੀਤਦੀ ਆ ਨਾ, ਉਹ ਪਤਾ ਲੱਗਦਾ।
ਹਾਂਜੀ। ਹਾਂਜੀ।
ਮੈਨੂੰ ਪਤਾ ਵੀ ਕਿੱਦਾਂ ਰੁਪਿੰਦਰ ਆ ਆਪਣੇ ਨਿਆਣੇ ਪਾਲ ਰਹੀ ਹੈ ਤੇ ਕਿੱਦਾਂ ਰੋਂਦੀ ਪ- ਰਹਿੰਦੀ ਆ, ਆਪਣੇ ਨਿਆਣੇ ਆ ਹਾਲੇ ਵੀ ਦੇਖੀ ਜਾਂਦੇ ਆ ਵੀ ਡੈਡ ਨੇ ਆ ਜਾਣਾ। ਤੇ ਬਾਕੀ ਸਾਡਾ ਸਾਨੂੰ ਪਤਾ ਜੇ ਚੱਲ ਗਿਆ ਜਿੱਦਾਂ ਜਿੱਦਾਂ ਸਾਡਾ ਰਿਸ਼ਤੇ ਆ, ਸਾਡਾ ਇੱਕ ਕਿਸਮ ਦੀ Kabaddi ਹੁਣ ਸ਼ੌਂਕ ਨਹੀਂ ਰਹੀ, ਮਜਬੂਰੀ ਨੂੰ ਸੰਦੀਪ ਕਰਕੇ ਕਰ ਰਹੇ ਹਾਂ।
ਮਜਬੂਰੀ।
ਪਰ ਸਾਡਾ ਐਨ- ਬਹੁਤ ਕਮਿਊਨੀਕੇਸ਼ਨ ਅਸੀਂ ਨਾ ਆਪਣੀ ਯਾਰੀ ਦੋਸਤੀ ਦੇ ਵਿੱਚ, ਰਿਸ਼ਤੇਦਾਰੀ ਦੇ ਵਿੱਚ ਤੋੜਤੀਆਂ, ਮੈਂ ਆਪਣੀ ਗੱਲ ਕਰ ਰਿਹਾ, ਕਿਉਂਕਿ ਮੈਨੂੰ ਜਿੱਥੇ ਮਜਬੂਰੀ ਨਾਲ ਜਾਂ case ਵਾਸਤੇ ਜਾਂ ਪਰਿਵਾਰ ਵਾਸਤੇ ਜਿੱਥੇ ਵੀ ਮੈਨੂੰ ਹੁਣ ਰੁਪਿੰਦਰ ਹਾਕ ਮਾਰਦੀ, ਮੈਂ ਪਹੁੰਚਣਾ ਪੈਂਦਾ, ਪਹੁੰਚੂਗਾ ਵੀ ਜਿੰਨੇ ਚਿਰ ਮੇਰੀਆਂ ਚੱਲਦੀਆਂ ਪਹੁੰਚਾਂਗੇ।
ਬਿਲਕੁਲ, ਹਾਂਜੀ। ਪਹੁੰਚਣਾ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਰੱਬ ਦੇ ਸਹਾਰੇ ਆ, ਇੱਦਾਂ ਨਹੀਂ ਆਪਾਂ ਆਪਾਂ ਨਾ ਕਿਸੇ ਤੋਂ ਡਰ ਕੇ ਕਹਿੰਦੇ ਆ, ਨਾ ਕਿਸੇ ਨੇ ਅਸੀਂ ਧੌਂਸ ਦਿੰਦੇ ਆ, ਜਿੰਨੇ ਜੋਗੇ ਹੈਗੇ ਖੜੋ। ਸਾਰੇ ਇਹੀ ਹੈ ਨਾ, ਪਲੇਅਰਾਂ ਨੂੰ, ਪ੍ਰਮੋਟਰਾਂ ਨੂੰ, Kabaddi ਦੇ ਜਿੰਨੇ ਵੀ ਚਾਹਣ ਵਾਲੇ ਹਨਾ, ਸਾਰਿਆਂ ਨੂੰ ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਹਨਾ ਵੀ ਪਾਪਾ ਸਾਰੇ ਸੰਦੀਪ ਦੇ ਪਰਿਵਾਰ ਦਾ ਸਾਥ ਦਈਏ, ਕਿਉਂਕਿ ਉਹਨਾਂ ਨੂੰ ਹੌਸਲਾ ਹੋਵੇ ਹਨਾ, ਵੀ ਇੱਦਾਂ ਹੋਵੇ ਵੀ ਸਾਡੇ ਨਾਲ ਤੁਸੀਂ ਅੱਜ ਵੀ ਖੜੇ ਆ, ਇੱਦਾਂ ਨਾ ਹੋਵੇ ਵੀ ਆਪਾਂ ਕਿ ਵੀ ਉਹ ਨੈਗੇਟਿਵ ਨਹੀਂ ਆਪਾਂ ਕਰਨੇ, ਉਹਨਾਂ ਨੂੰ ਪੋਜ਼ੀਟਿਵ ਕਰਕੇ ਸਟਰੋਂਗ ਕਰਨਾ ਤੇ ਸਾਰੇ ਸਾਥ ਦਿਓ।
ਹਾਂਜੀ। ਬਿਲਕੁਲ।
ਮੈਂ ਇਹ ਸਾਰਿਆਂ ਨੂੰ ਬੇਨਤੀ ਕਰਦਾ, ਕਿਉਂਕਿ ਇਹ ਇੱਕ ਦੀ ਲੜਾਈ ਨਹੀਂ, ਇਹ ਤਾਂ ਸਾਰੇ ਸਾਡੀ ਆਪਣੀ ਸਾਰੇ ਵਰਲਡ ਦੀ ਲੜਾਈ ਆ ਇਹ।
Kabaddi ਜੱਗ ਦੀ ਲੜਾਈ ਹੈ, ਹਾਂਜੀ।
ਇਹ ਆਪਾਂ ਨੂੰ ਜੇ ਅੱਜ ਸੰਦੀਪ ਦਾ ਆਪਾਂ ਇਨਸਾਫ ਨਹੀਂ ਲੈ ਸਕੇ ਹਨਾ, ਤਾਂ ਆਪਾਂ Kabaddi ਉਹਨਾਂ ਨੂੰ ਮਾਂ ਕਹਿੰਦੇ ਆ। ਇੱਕ ਜੇ ਆਪਾਂ ਮਾਂ ਦੀ Kabaddi ਜੋ ਅਸੀਂ ਗਰਾਊਂਡ ਦੇ ਵਿੱਚ ਕਤਲ ਕੀਤਾ, ਇੱਕ ਪਰਸਨਲ ਕਿਸੇ ਨੂੰ ਕੋਈ ਹੋ ਜਾਵੇ, ਉਹ ਜਿਹੜੀਆਂ ਗੱਲਾਂ ਹੁੰਦੀਆਂ, ਲੜਾਈ ਲੜਾਈ ਹੁੰਦੀਆਂ ਬਹੁਤ ਹੁੰਦੀ, ਚੱਲ ਇੱਕ Kabaddi ਦੇ ਗਰਾਊਂਡ ਦੇ ਵਿੱਚ ਬੰਦਾ ਕਤਲ ਕੀਤਾ ਆ, ਉਹਦੇ ਵਿੱਚ ਸਾਰੇ ਸਾਥ ਦਿਓ ਵੀ ਇੱਦਾਂ ਨਾ ਹੋਵੇ ਵੀ ਆਪਾਂ ਬਰਸੀ ਤੇ ਵੀ ਆਪਾਂ ਮਿੰਨਤਾਂ ਕਰਕੇ ਸੱਦੀਏ ਵੀ ਤੁਸੀਂ ਦੋ ਸੌ ਆ ਜਾਓ, ਤਿੰਨ ਸੌ ਆ ਜਾਓ, ਚਾਰ ਸੌ ਆ ਜਾਓ, ਵੀ ਬਰਸੀ ਤੇ ਤਾਂ ਹੌਸਲਾ ਪਰਿਵਾਰ ਨੂੰ ਹੋਰ ਕੁਛ ਨਹੀਂ ਚਾਹੀਦਾ, ਸਿਰਫ ਇੰਨਾ ਪਸੰਦ ਇਹ ਨਾ ਹੋਵੇ ਅੱਜ ਵੀ ਸਾਰਾ Kabaddi ਜੱਟ ਸੰਦੀਪ ਦੇ ਪਰਿਵਾਰ ਦੇ ਨਾਲ ਖੜਾ।
ਹਾਂਜੀ, ਬਿਲਕੁਲ। ਹੂੰ। ਅੰਕਲ, ਐਂਡ ਤੇ ਕੋਈ ਨਵੇਂ ਪਲੇਅਰਾਂ ਨੂੰ ਜਾਂ ਕੋਈ ਇੱਕ ਆਪਣੇ ਵੱਲੋਂ ਕੋਈ ਸੰਦੇਸ਼ ਦੇਣਾ ਚਾਹੁੰਦੇ ਤੁਸੀਂ ਕੋਈ
ਮੈਂ ਇਹ ਉੱਤੇ ਤਾਂ ਜੋ ਮੇਰੀ ਨੌਲੇਜ ਹੈ, ਮੈਂ ਪਲੇਅਰਾਂ ਦੇ ਵਿੱਚ ਰਿਹਾ, ਕਿਉਂਕਿ ਇੱਕ ਮੈਂ ਬਹੁਤ ਤਕੜਾ ਮੈਂ ਪਲੇਅਰ ਨਹੀਂ ਰਿਹਾ ਹਨਾ, ਕਿਉਂਕਿ ਪਲੇਅਰ ਹੀ ਪਲੇਅਰ ਬਾਰੇ ਜ਼ਿਆਦਾ ਦੱਸ ਸਕਦਾ ਵੀ ਕਿੱਦਾਂ ਮਿਹਨਤ ਹੁੰਦੀ ਆ, ਕਿੱਦਾਂ ਇਹ ਪਲੇਅਰ ਤਕੜਾ ਹੁੰਦਾ ਕਿੱਦਾਂ। ਪਰ ਮੇਰੀ ਇੱਕ ਪਰਸਨਲ Kabaddi ਦੇ ਵਿੱਚ ਰਹਿਣ ਦੇ ਪ੍ਰਮੋਟਰ ਦੇ ਵਿੱਚ ਰਿਹਾ ਵੀ ਪਤਾ Kabaddi ਦੇ ਵਿੱਚ ਬਹੁਤ ਜ਼ਿਆਦਾ ਪੈਸਾ ਆ ਗਿਆ ਨਾ, ਆਪਾਂ ਨੂੰ ਇਹੀ ਕਰਕੇ ਇੱਕ ਪੈਸਾ ਤਾਂ ਆ ਗਿਆ, ਉਹ ਸਾਰਾ ਉਹ ਵੀ ਠੀਕ ਹੈ, ਪਰ ਤੁਹਾਡੀ ਸਿਹਤ ਵੀ ਨਾਲ ਹੀ ਜ਼ਰੂਰੀ ਹੈ।
ਐਜ਼ ਅ ਪ੍ਰਮੋਟਰ, ਹਾਂਜੀ। ਹਾਂਜੀ ਜੀ।
ਇਹਦੇ ਵਾਸਤੇ ਤੁਸੀਂ ਇਹ ਨਾ ਕਰੋ ਵੀ ਅਸੀਂ ਇੱਕ ਸਾਲ 'ਚ ਹੀ, ਦੋ ਸਾਲ ਦੇ ਵਿੱਚ ਹੋ ਜੇ, ਮਿਹਨਤ ਕਰਨੀ ਪੈਣੀ ਆ, ਤੁਸੀਂ ਲੰਬੀ Kabaddi ਫੇਰ ਖੇਡ ਸਕਦੇ ਆ। ਜੇ ਤੁਸੀਂ ਓਵਰਨਾਈਟ ਟਰਾਈ ਕਰੋਗੇ ਹਨਾ ਵੀ ਅਸੀਂ ਹੀਰੋ ਬਣ ਜਾਈਏ ਤਾਂ ਸਾਡਾ ਸਾਰਾ ਕੁਝ ਕਮਾ ਲਈਏ, ਤੁਸੀਂ ਦੇਖ ਲਓ ਬਹੁਤ ਪਲੇਅਰਾਂ ਦੀ ਦੋ ਤੋਂ ਤਿੰਨ ਸਾਲ ਦੀ ਤੇ ਚੱਲਦੀ ਹੈ ਨਾ।
ਜੀ ਜੀ, ਹਾਂਜੀ ਹਾਂਜੀ।
ਜਿਹੜੇ ਆਪਾਂ ਕਹਿ ਦਿੰਦੇ ਹਾਂ ਪੁਰਾਣੇ ਪਲੇਅਰ, ਕਈ ਹੁਣ ਪੁਰਾਣੇ ਵੀਹ ਵੀਹ ਸਾਲ ਦੇ ਪਲੇਅਰ ਖੇਡ ਰਹੇ ਹਨ, ਅਠਾਰਾਂ ਅਠਾਰਾਂ ਸਾਲ ਦੇ ਖੇਡ ਰਹੇ ਹਨ, ਉਹ ਪਲੇਅਰਾਂ ਦੀ ਦੇਖੋ ਕਿੱਦਾਂ ਇਹ ਜਾਂ ਕੀ ਆ, ਉਹ ਵੀ ਇੱਕ ਰੈਗੂਲਰ ਡਾਈਟ ਕਰਕੇ ਖਾਂਦੇ ਆ।
ਬਿਲਕੁਲ ਬਿਲਕੁਲ ਜੀ।
ਹੁਣ ਜਦੋਂ ਕੋਈ ਗਲਤ ਨਸ਼ੇ ਨਾ ਲਓ, ਜਿਹੜਾ ਵਿਟਾਮਿਨ ਲੈਣੇ ਆ, ਜੋ ਕਰ ਲੈਣੇ ਆ, ਤੁਸੀਂ ਸੀਨੀਅਰ ਪਲੇਅਰ ਆ ਉਹਨਾਂ ਦੀ ਐਡਵਾਈਸ ਲਓ ਜਿਹੜੇ ਬਹੁਤ ਲੰਬਾ ਐਕਸਪੀਰੀਅੰਸ ਆ, ਜਾਂ ਮੈਡੀਕਲ ਡਾਕਟਰ ਦੀ ਐਡਵਾਈਸ ਲਓ, ਆਹ ਚੀਜ਼ ਅਸੀਂ ਖਾ ਸਕਦੇ ਹਾਂ, ਨਹੀਂ ਖਾ ਸਕਦੇ ਹਨਾ।
ਵੋਇਸ। ਜੀ।
ਹੁਣ ਸਭ ਤੋਂ ਜ਼ਿਆਦਾ ਤੁਸੀਂ ਆਪਣੇ ਆਪ ਨੂੰ ਸੇਫ ਰੱਖ ਸਕਦੇ ਆ। ਹਾਂ, ਕਈ ਵਾਰੀ ਆਪਾਂ ਕਹਿ ਦਿੰਦੇ ਪ੍ਰਮੋਟਰ ਆ, ਹੁਣ ਪ੍ਰਮੋਟਰ ਨਾ ਤਾਂ ਤੁਹਾਨੂੰ ਕਹਿੰਦੇ ਵੀ ਆਹ ਕਰ ਵੀ ਇੱਦਾਂ ਦੇ ਗਲਤ ਨਸ਼ੇ ਕਰੋ, ਪਲੇਅਰ ਤਾਂ ਆਪਾਂ ਇਹ ਕਹਿੰਦੇ ਹਰੇਕ ਨੂੰ ਵੀ ਤੂੰ ਆਪਣੀ ਸੇਫਟੀ ਫਸਟ ਹਨਾ।
ਬਿਲਕੁਲ ਜੀ।
ਅਸੀਂ ਚਲੋ ਜਿੱਤਣ ਖਾਨ ਤਾਂ ਬਣਿਆ ਹੀ ਆ ਹਰੇਕ ਬੱਚੇ ਜਿੱਤਣ ਖਾਨ ਦੀ ਫਾਈਟ ਹੈ, ਉਹ ਥੋੜ੍ਹਾ ਆਪਾਂ ਕਹਿੰਦੇ ਵੀ ਤੁਸੀਂ ਜ਼ਹਿਰ ਖਾ ਕੇ ਤੁਸੀਂ ਜਾ ਕੇ ਉੱਥੇ ਸਾਨੂੰ ਜਿੱਤ ਕੇ ਦੇ ਦਿਓ ਨਾ।
ਬਿਲਕੁਲ। ਬਿਲਕੁਲ ਜੀ ਬਿਲਕੁਲ।
ਸੋ ਮੇਰਾ ਨਵੇਂ ਪਲੇਅਰਾਂ ਨੂੰ ਇਹ ਆ, ਪੁਰਾ ਜਿਹੜੇ ਸੀਨੀਅਰ ਪਲੇਅਰ ਆ ਉਹਨਾਂ ਨੂੰ ਫੋਲੋ ਕਰੋ, ਤੁਸੀਂ ਮਿਹਨਤ ਕਰੋ, ਇਹ ਰੱਖੋ ਵੀ ਅਸੀਂ Kabaddi ਵੀ ਖੇਡਣੀ ਆ, ਪੈਸਾ ਵੀ ਕਮਾਉਣਾ ਤੇ ਅਸੀਂ ਪਰਿਵਾਰ ਦਾ ਨਾਂ ਵੀ ਉੱਚਾ ਰੱਖਣਾ ਤੇ ਆਪਣੀ ਮਾਂ ਖੇਡ ਨੂੰ ਆਪਾਂ ਮ- ਇਹ ਰੱਖਣਾ ਵੀ ਦੁਨੀਆ 'ਚ ਇਸ ਖੇਡ ਦੀ ਇੱਜ਼ਤ ਹੋਵੇ ਵੀ ਇਹ ਜਿਹੜੇ ਪਲੇਅਰ ਇਸ ਗੇਮ 'ਚ ਖੇਡ ਰਹੇ ਹਨ ਉਹ ਬਹੁਤ ਡਿਸਪਲਿਨ ਨਾਲ ਖੇਡ ਰਹੇ ਆ, ਕਿਉਂਕਿ ਜੇ ਆਪਾਂ ਸਾਰੀ ਕਮਿਊਨੀਕੇਸ਼ਨ ਇਕੱਠੇ ਹੋਵਾਂਗੇ, ਪਰਮਾਤਮਾ ਸਾਡਾ ਸਾਥ ਦੇਣਾ, ਤੁਸੀਂ ਹੀਰੋ ਬਣਨਾ ਹੀ ਬਣਨਾ, ਤੁਹਾਨੂੰ ਕੋਈ ਨਹੀਂ ਰੋਕ ਸਕਦਾ।
ਹਾਂਜੀ। ਜੀ ਜੀ ਹਾਂਜੀ। ਧੰਨਵਾਦ ਅੰਕਲ ਜੀ ਤੁਹਾਡਾ ਬਹੁਤ ਬਹੁਤ, ਤੁਸੀਂ ਸਾਨੂੰ ਟਾਈਮ ਦਿੱਤਾ। ਅਤੇ ਬਾਕੀ ਮੈਂ ਦਰਸ਼ਕਾਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਕਿ ਜ਼ਰੂਰ ਲਾਈਕ, ਫੋਲੋ, ਸ਼ੇਅਰ ਕਰੋ ਬਾਈ ਦੇ ਚੈਨਲ ਨੂੰ। ਅਤੇ ਆਪਾਂ ਪਰਿਵਾਰ ਦੀ ਸਹਿਮਤੀ ਨਾਲ ਹੀ ਇਹ ਥੋੜ੍ਹਾ ਛੋਟਾ ਸਟੈਪ ਚੱਕਿਆ। ਆਪਾਂ ਕੋਸ਼ਿਸ਼ ਕਰੂੰਗੇ ਕਿ ਬਾਈ ਦੇ ਨਾਲ ਜੋ ਵੀ ਪਲੇਅਰ ਸੀਗੇ ਜਾਂ ਕੋਈ ਪ੍ਰਮੋਟਰ ਹੈ ਨਾ, ਉਹਨਾਂ ਕੋਲੋਂ ਜਿੱਦਾਂ ਅ- ਅੱਜ ਅੰਕਲ ਜੀ ਨੇ ਆਪਾਂ ਨੂੰ ਸੰਦੀਪ ਬਾਈ ਬਾਈ ਬਾਰੇ ਦੱਸਿਆ ਆ, ਕਰੂੰਗੇ ਕਿ ਆਪਾਂ ਯਾਨੀ ਕਿ ਮਹੀਨੇ ਵਿੱਚ ਇੱਕ ਦੋ ਇੱਦਾਂ ਦੀ ਇੰਟਰਵਿਊ ਕਰਿਆ ਕਰੀਏ, ਅਤੇ ਤਾਂ ਕਿ ਤੁਹਾਡੇ ਨਾਲ ਸੰਦੀਪ ਬਾਈ ਬਾਰੇ ਜੋ ਵੀ ਚਾਹਣ ਵਾਲੇ ਆ ਨਾ, ਉਹਨਾਂ ਗੱਲਾਂ ਸ਼ੇਅਰ ਹੋ ਸਕਣ ਹੈ ਨਾ। ਅਤੇ ਧੰਨਵਾਦ, ਗੱਲਾਂ 'ਚ ਕੋਈ ਮਿਸਟੇਕ ਹੋਈ ਆ ਅਤੇ ਹੋਪਫੁਲੀ ਆਪਾਂ ਨੈਕਸਟ ਇੰਟਰਵਿਊ ਵਿੱਚ ਜ਼ਰੂਰ ਇਹਨੂੰ ਸੁਧਾਰ ਕਰੂੰਗੇ। ਧੰਨਵਾਦ ਸਾਰਿਆਂ ਦਾ।
ਧੰਨਵਾਦ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਜੀ, ਮੈਂ Sandeepnangalambia. ਤੁਸੀਂ ਨਵੀਂ ਨਵੀਆਂ ਵੀਡੀਓ ਦੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰੋ। Thank you.